ਇੱਥੇ ਕਿਵੇਂ ਆਏ ਸੀ ਬਾਪੂ ਜੀ?
ਇੱਥੇ ਮੈਂ ਜੀ ਇਹਨਾਂ ਦਾ ਪਤਾ ਲੱਗਿਆ ਸੀ ਕਿ ਕਾਲੇ ਮੋਤੀਏ ਤੋਂ ਬਾਅਦ ਕੋਈ ਵੀ ਡਾਕਟਰ ਨਹੀਂ ਇਹ ਕਹਿੰਦਾ ਵੀ ਨਿਗਾਹ ਵਧੂਗੀ।
ਮਤਲਬ ਇੱਥੇ ਤੁਹਾਡੀ ਨਿਗਾਹ ਵਧੀ ਹੈ?
ਇੱਥੇ ਆ ਕੇ ਨਿਗਾਹ ਵਧੀ ਆ, ਦੋ ਲਾਈਨਾਂ ਵੱਧ ਪੜ੍ਹ ਹੋਣ ਲੱਗ ਗਈ।
ਕਿੰਨਾ ਕੁ ਟਾਈਮ ਲੱਗਿਆ?
ਕੁਛ ਵੀ ਨਹੀਂ ਟਾਈਮ ਲੱਗਿਆ ਜੀ, ਵੀਹ ਪੰਦਰਾਂ ਵੀਹ ਮਿੰਟ ਲੱਗੇ ਹੋਣਗੇ ਸਾਰੇ।
ਗੁਰਦੇਵ ਜੀ, ਇੱਥੇ ਕਿਵੇਂ ਪਹੁੰਚੇ ਹੋ ਤੁਸੀਂ?
ਮੈਂ ਜੀ ਆਪ ਜੀ ਦੀ ਵੀਡੀਓ ਦੇਖੀ ਦੋ ਸਾਲ ਪਹਿਲਾਂ ਜੀ। ਉਸ ਤੋਂ ਬਾਅਦ ਦੇ ਵਿੱਚ ਪਤਾ ਲੱਗਿਆ ਜੀ ਵੀ ਇੱਥੇ ਕਾਲੇ ਮੋਤੀ ਦਾ ਇਲਾਜ ਹੋ ਰਿਹਾ ਹੈ। ਡਾਕਟਰ ਸਾਹਿਬ ਨੂੰ ਮਿਲੇ ਆਪਰੇਸ਼ਨ ਤੋਂ ਬਾਅਦ 'ਚ ਜੀ।
ਅੱਛਾ ਜੀ। ਆਪਰੇਸ਼ਨ ਤੁਸੀਂ ਕਾਲੇ ਮੋਤੀ ਤੋਂ ਉਦੋਂ ਤੱਕ ਕਰਾ ਲਿਆ ਸੀ?
ਹਾਂਜੀ, ਆਪਰੇਸ਼ਨ ਮੈਂ ਕਰਵਾ ਲਿਆ ਸੀਗਾ ਜੀ।
ਫਿਰ ਨਿਗਾਹ ਵਧੀ ਨਹੀਂ?
ਨਿਗਾਹ ਨਹੀਂ ਵਧੀ ਜੀ ਬਿਲਕੁਲ ਜੀ।
ਅੱਛਾ।
ਤੇ ਦੋ ਮਹੀਨੇ ਤੋਂ ਮੈਂ ਹੁਣ ਆ ਰਿਹਾ ਜੀ ਦੁਬਾਰਾ ਇੱਥੇ।
ਅੱਛਾ ਜੀ।
ਤੇ ਇਸ ਸਥਾਨ ਤੇ ਆ ਕੇ ਜੀ ਮੈਨੂੰ ਬਹੁਤ ਜ਼ਿਆਦਾ ਫਰਕ ਹੋਇਆ, ਬਹੁਤ ਜ਼ਿਆਦਾ ਨਿਗਾਹ ਬਣ ਗਈ ਜੀ ਮੇਰੀ।
ਜਦੋਂ ਤੁਸੀਂ ਇਹਨਾਂ ਕੋਲ ਆਏ, ਇਹਨਾਂ ਨੇ ਵੀਹ ਮਿੰਟਾਂ ਵਾਲਾ ਨੁਸਖਾ ਫਾਰਮੂਲਾ ਆਪਣਾ ਪਾਇਆ, ਤੁਹਾਨੂੰ ਫਰਕ ਪਿਆ ਸੀ ਨਹੀਂ? ਠੀਕ ਠੀਕ ਦੱਸਿਓ।
ਹਾਂਜੀ ਹਾਂਜੀ ਬਿਲਕੁਲ ਜੀ, ਬਹੁਤ ਜ਼ਿਆਦਾ। ਮੈਨੂੰ ਵੀਹ ਮਿੰਟਾਂ ਬਾਅਦ ਹੀ ਪਤਾ ਲੱਗ ਗਿਆ ਸੀਗਾ ਜੀ, ਸਾਫ਼ ਦਿਖਣ ਲੱਗ ਗਿਆ ਸੀ।
ਕਿੰਨੇ ਨੰਬਰ ਐਨਕ ਬਾਈ ਜੀ ਇਹ?
ਇਹ ਇੱਕੀ ਨੰਬਰ ਹੈ ਜੀ।
ਇੱਕੀ ਨੰਬਰ ਐਨਕ ਤੁਸੀਂ ਦੇਖੋ, ਇਹ ਅਰਸ਼ ਦੇ ਲੱਗੀ ਹੋਈ ਹੈ, ਇੱਕੀ ਨੰਬਰ ਐਨਕ ਹੈਗੀ ਹੈ। ਕਹਿਣ ਨੂੰ ਇੱਕੀ ਨੰਬਰ ਹੈ, ਪਰ ਸਾਨੂੰ ਪਤਾ ਹੈ, ਜਿਨ੍ਹਾਂ ਦੇ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਪਤਾ ਹੈ ਕਿ ਸੰਤਾਪ ਕਿੰਨਾ ਵੱਡਾ ਹੁੰਦਾ। ਤੁਸੀਂ ਕਹਿ ਰਹੇ ਹੋ ਕਿ ਉੱਤਰ ਜਾਏਗਾ, ਇੱਕੀ ਨੰਬਰ ਦਾ ਚਸ਼ਮਾ ਸਰ ਇਹ।
ਸਤਾਰਾਂ ਸਾਲ ਦੀ ਪ੍ਰੋਬਲਮ ਜੇ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਸੋਲਵ ਹੁੰਦੀ ਨਜ਼ਰ ਆਉਂਦੀ ਹੈ ਤੇ ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ? ਉਹ ਵੀ ਬਿਨਾਂ ਕਿਸੇ ਇੰਜੈਕਸ਼ਨ ਤੋਂ, ਬਿਨਾਂ ਕਿਸੇ ਆਪਰੇਸ਼ਨ ਤੋਂ, ਸਿਰਫ ਆਈ ਡ੍ਰੌਪਸ ਪਾ ਕੇ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਵਿਜ਼ਨ ਦੀ ਪ੍ਰੋਬਲਮ ਸੀ।
ਕਿੰਨਾ ਕਿੰਨੇ ਪਰਸੈਂਟ ਵਿਜ਼ਨ ਸੀ ਤੁਹਾਡਾ?
ਲੈਫਟ ਲੈਫਟ ਥਰਟੀ ਸੀ ਔਰ ਇੱਕ ਸਾਈਡ ਸਿਕਸਟੀ ਸੀ।
ਅੱਛਾ ਜੀ। ਕਦੋਂ ਤੋਂ ਸੀ ਪ੍ਰੋਬਲਮ ਇਹ?
ਇਹ ਬਚਪਨ ਤੋਂ ਸੀ।
ਤੇ ਫਿਰ ਹੁਣ ਇੱਥੇ ਆ ਕੇ ਕੀ ਹੋਇਆ ਤੁਹਾਡੇ ਨਾਲ?
ਸਰ, ਇੰਪਰੂਵਮੈਂਟ ਹੋਈ ਹੈ, ਕਾਫੀ ਕਾਫੀ ਇੰਪਰੂਵਮੈਂਟ ਆਈ ਹੈ।
ਇੰਪਰੂਵਮੈਂਟ ਹੋਈ ਹੈ? ਕੀ ਇੰਪਰੂਵਮੈਂਟ ਹੋਈ ਹੈ?
ਅੱਸੀ ਨੱਬੇ ਪਰਸੈਂਟ ਬਣ ਗਈ ਹੈ।
ਅੱਸੀ ਨੱਬੇ ਪਰਸੈਂਟ?
ਜੀ।
ਸਰ ਠੀਕ ਠੀਕ ਲਾ ਲਓ, ਇਹ ਐ ਨਹੀਂ ਹੈਗਾ ਵੀ ਆਪਾਂ ਡਾਕਟਰ ਦੇ ਕੋਲ ਬੈਠੇ ਆ ਤੇ ਡਾਕਟਰ ਦੀਆਂ ਕੋਈ ਤਾਰੀਫਾਂ ਕਰੀਏ, ਬਿਲਕੁਲ ਸਹੀ ਦੱਸੋ।
ਇੱਕ ਸਾਈਡ ਇੱਕ ਸਾਈਡ ਨਹੀਂ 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 ਸਰ, ਨਹੀਂ ਨਹੀਂ ਨਹੀਂ, ਇੱਕ ਸਾਈਡ ਇੱਕ ਸਾਈਡ ਅੱਸੀ ਪਰਸੈਂਟ ਹੈਗੀ ਆ, ਇੱਕ ਸਾਈਡ ਨੱਬੇ ਆ।
ਬੱਚਾ ਤੁਹਾਡਾ?
ਜੀ ਜੀ ਹਾਂ।
ਡਾਕਟਰ ਕੀ ਕਹਿੰਦੇ ਸੀ ਜਿਨ੍ਹਾਂ ਨੂੰ ਤੁਸੀਂ ਦਿਖਾਇਆ?
ਕਿ ਕਹਿੰਦੇ ਕਿ ਆਸਤਾ ਆਸਤਾ ਆਪਣੇ ਆਪ ਹੋ ਜਾਏਗੀ ਠੀਕ, ਤੇ ਰੱਬ ਤੇ ਰੱਬ ਤਰਫੋਂ ਹੀ ਹੈ, ਤੇ ਕੁਦਰਤੀ ਕੋਈ ਚਾਰਾ ਕੋਈ ਨਹੀਂ ਹੈ,
ਮਤਲਬ ਡਾਕਟਰਾਂ ਨੇ ਵੱਡੇ ਵੱਡੇ ਹਸਪਤਾਲਾਂ ਚੋਂ ਸਾਰਿਆਂ ਨੇ ਇਹ ਕਹਿਤਾ ਸੀ ਵੀ ਤੁਸੀਂ ਰੱਬ ਦੇ ਹਵਾਲੇ।
ਰੱਬ ਦੇ ਹਵਾਲੇ ਹੀ। ਪਿਛਲੇ ਸਾਲ ਦੁਕਾਨ ਤੇ ਬੈਠੇ ਸੀ ਤੇ ਤੁਹਾਡੀ ਵੀਡੀਓ ਫੇਸਬੁੱਕ Facebook ਤੇ ਚੱਲ ਗਈ,
ਮੈਂ ਤਾਂ ਹਮੇਸ਼ਾ ਇਹ ਗੱਲ ਕਹਿਣਾ ਕਿ ਜਿਹੜੀਆਂ ਚੰਗੀਆਂ ਵੀਡੀਓ ਹੈਗੀਆਂ ਨੇ ਉਹ ਚੰਗੇ ਭਾਗਾਂ ਵਾਲਿਆਂ ਦੇ ਹੱਥ ਲੱਗਦੀਆਂ ਨੇ।
ਇੱਥੇ ਬਹਿ ਕੇ ਆ ਕੇ ਨੌ ਵਜੇ ਆਫਿਸ ਖੁੱਲ੍ਹਿਆ ਤੇ ਡਾਕਟਰ ਸਾਹਿਬ ਦੇ ਦਰਸ਼ਨ ਹੋਏ ਗਿਆਰਾਂ ਵਜੇ, ਤੇ ਅੱਠ ਨੌ ਮਹੀਨੇ ਹੋ ਗਏ ਦਵਾਈ ਪਾਉਂਦਿਆਂ, ਤੇ ਹਰ ਮਹੀਨੇ ਇਹਦੀ ਕੋਈ ਨਾ ਕੋਈ ਇੰਪਰੂਵਮੈਂਟ ਹੁੰਦੀ ਆਈ ਹੁੰਦੀ ਹੈ, ਆਸਤਾ ਵੱਧ ਗਈ ਹੈ।
ਮਤਲਬ ਤੁਹਾਡੇ ਤੋਂ ਵੱਧ ਗਈ ਨਿਗਾਹ ਹੁਣ ਇਹਦੀ। ਉਹਨਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਤੁਹਾਡੀ ਵਰਗੀ ਪ੍ਰੋਬਲਮ ਦੇ ਵਿੱਚ ਨੇ, ਬਾਈ ਬਰਥ ਜਿਨ੍ਹਾਂ ਨੂੰ ਪ੍ਰੋਬਲਮ ਹੈ?
ਸਰ, ਉਹਦੀ ਉਹਨਾਂ ਦੀ ਇੱਥੇ ਆਉਣ ਤੋਂ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਆ ਉਹਨਾਂ ਦੀ।
ਤੁਹਾਡੀ ਬਦਲੀ ਹੈ?
ਹਾਂ, ਬਦਲੀ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਹੈ ਪਿੰਡ ਬਾਰਨ ਪਟਿਆਲੇ, ਜਿੱਥੇ ਵੱਖ-ਵੱਖ ਪਰੇਸ਼ਾਨੀਆਂ ਅੱਖਾਂ ਦੀਆਂ ਲੈ ਕੇ ਲੋਕ ਆਉਂਦੇ ਨੇ ਤੇ ਵੀਹ ਮਿੰਟਾਂ ਦੇ ਵਿੱਚ ਇੱਥੇ ਦਾਅਵਾ ਕੀਤਾ ਜਾਂਦਾ ਕਿ ਉਹਨਾਂ ਨੂੰ ਰਾਹਤ ਮਿਲਣੀ ਜਿਹੜੀ ਸ਼ੁਰੂ ਹੋ ਜਾਂਦੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨੈਚੁਰਲ ਵਿਜ਼ਨ ਸੈਂਟਰ ਪਟਿਆਲਾ ਦੀਆਂ ਨੇ। ਸਾਡੇ ਨਾਲ ਹੁਣੇ-ਹੁਣੇ ਇੱਕ ਬਾਪੂ ਜੀ ਜੁੜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਹੜੇ ਹਾਲਾਤਾਂ ਦੇ ਵਿੱਚ ਬਾਪੂ ਜੀ ਇਸ ਸੈਂਟਰ ਦੇ ਵਿੱਚ ਆਏ ਤੇ ਤੇ ਹੁਣ ਉਹਨਾਂ ਦੇ ਕੀ ਹਾਲਾਤ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਸੇਵਾ ਸਿੰਘ ਆ ਜੀ।
ਅੱਛਾ, ਕਿੱਥੋਂ ਆਏ ਹੋ?
ਮੈਂ ਸਮਰਾਲੇ ਦੇ ਨੇੜੇ ਬਲਾਲਾ ਪਿੰਡ ਆ ਜੀ।
ਅੱਛਾ ਜੀ, ਇੱਥੇ ਕਿਵੇਂ ਆਏ ਸੀ ਬਾਪੂ ਜੀ?
ਇੱਥੇ ਮੈਂ ਜੀ ਇਹਨਾਂ ਦਾ ਪਤਾ ਲੱਗਿਆ ਸੀ ਕਿ ਕਾਲੇ ਮੋਤੀਏ ਤੋਂ ਬਾਅਦ ਕੋਈ ਵੀ ਡਾਕਟਰ ਨਹੀਂ ਇਹ ਕਹਿੰਦਾ ਵੀ ਨਿਗਾਹ ਵਧੂਗੀ।
ਅੱਛਾ ਜੀ,
ਇੱਥੇ ਮੈਂ ਐਡ ਸੁਣਿਆ ਸੀ ਤੇ ਉਹਦੇ ਸੁਣ ਕੇ ਮੈਂ ਇੱਥੇ ਆਇਆ ਸੀ ਤੇ ਇੱਥੇ ਜਿਹੜੀ ਮੇਰੇ ਤੇ ਪਹਿਲਾਂ ਮਤਲਬ ਪੜ੍ਹ ਹੁੰਦੀ ਸੀ ਤੇ ਉਹ ਦਵਾਈ ਪਾਈ ਤੋਂ ਬਾਅਦ ਦੋ ਲਾਈਨਾਂ ਵੱਧ ਪੜ੍ਹ ਹੋਣ ਲੱਗ ਗਈਆਂ।
ਦਵਾਈ ਪਾਉਣ ਤੋਂ ਬਾਅਦ ਕਿੰਨਾ ਕੁ ਟਾਈਮ ਲੱਗਿਆ?
ਦਵਾਈ ਕੁਛ ਵੀ ਨਹੀਂ ਟਾਈਮ ਲੱਗਿਆ ਜੀ, ਵੀਹ ਪੰਦਰਾਂ ਵੀਹ ਮਿੰਟ ਲੱਗੇ ਹੋਣਗੇ ਸਾਰੇ।
ਅੱਛਾ, ਮਤਲਬ ਪੰਦਰਾਂ ਵੀਹ ਮਿੰਟਾਂ 'ਚ ਤੁਹਾਡੀ ਨਜ਼ਰ ਵੱਧ ਗਈ।
ਦੋ ਲਾਈਨਾਂ ਵੱਧ ਪੜ੍ਹ ਹੋਣ ਲੱਗ ਗਈਆਂ ਦਵਾਈ ਪਾਉਣ ਤੋਂ ਬਾਅਦ।
ਹੂੰ ਹੂੰ ਅੱਛਾ, ਇਹ ਕਿਵੇਂ ਹੋਇਆ?
ਹਾਂਜੀ,
ਤੁਸੀਂ ਪੁੱਛਿਆ ਇਹਨਾਂ ਕੋਲੋਂ ਡਾਕਟਰ ਸਾਹਿਬ ਤੋਂ?
ਡਾਕਟਰ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਪਰਮਾਤਮਾ ਦੀ ਉਹ ਕਰਨੀ ਆ ਸਾਰੀ, ਬਈ ਹਾਂ ਉਹਨਾਂ ਨੇ ਇਹ ਨਜ਼ਰ ਦਿੱਤੀ ਆ, ਉਹਨਾਂ ਦੀ ਮਰਜ਼ੀ ਨਾਲ ਹੀ ਚੱਲਣੀ ਆ।
ਹੂੰ ਅੱਛਾ, ਤੁਸੀਂ ਇਸ ਤੋਂ ਪਹਿਲਾਂ ਕਿਤੇ ਹੋਰ ਦਿਖਾਇਆ ਸੀ ਬਾਪੂ ਜੀ?
ਹਾਂਜੀ, ਮੈਂ ਜੀ ਧਾਮੀ ਡਾਕਟਰ ਦੇ ਲੁਧਿਆਣੇ ਲੈਂਸ ਪਵਾਏ ਸੀ, ਦੋਰਾਹੇ ਡਾਕਟਰ ਅਮਰਜੀਤ ਤੋਂ ਉਣਾਨਵੇਂ ਦੇ ਵਿੱਚ ਦੋਹਾਂ ਅੱਖਾਂ ਦਾ ਆਪਰੇਸ਼ਨ ਕਰਾਇਆ ਸੀ।
ਅੱਛਾ ਅੱਛਾ
ਹਾਂ, ਪਰ ਕਿਸੇ ਡਾਕਟਰ ਨੇ ਇਹ ਨਹੀਂ ਕਿਹਾ ਵੀ ਕਾਲੇ ਮੋਤੀਏ ਤੋਂ ਬਾਅਦ ਤੁਹਾਡੀ ਨਿਗਾਹ ਵੱਧ ਸਕਦੀ ਆ।
ਅੱਛਾ, ਮਤਲਬ ਇੱਥੇ ਤੁਹਾਡੀ ਨਿਗਾਹ ਵਧੀ ਹੈ।
ਇਹ ਇੱਥੇ ਆ ਕੇ ਨਿਗਾਹ ਵਧੀ ਆ, ਦੋ ਲਾਈਨਾਂ ਵੱਧ ਪੜ੍ਹ ਹੋਣ ਲੱਗ ਗਈਆਂ ਨੇ।
ਠੀਕ ਹੈ, ਤੇ ਹੁਣ ਹੁਣ ਕੀ ਹਾਲਾਤ ਨੇ? ਕਿੰਨੇ ਟਾਈਮ ਬਾਅਦ ਤੁਹਾਨੂੰ ਜਿਹੜਾ ਲੱਗਿਆ ਕਿ ਯਾਰ ਹੁਣ ਤਾਂ ਬਹੁਤ ਵਧੀਆ ਨਿਗਾਹ ਹੋ ਗਈ?
ਨਹੀਂ ਜੀ, ਬਹੁਤ ਫਰਕ ਲੱਗ ਰਿਹਾ ਨਿਗਾਹ ਦਾ, ਠੀਕ ਲੱਗ ਰਿਹਾ।
ਕਾਫੀ ਫਰਕ ਲੱਗ ਗਿਆ।
ਹਾਂਜੀ
ਅੱਛਾ ਬਾਪੂ ਜੀ, ਜਿਹੜੇ ਕਾਲੇ ਮੋਤੀਏ ਦਾ ਆਪਰੇਸ਼ਨ ਕਰਾ ਲੈਂਦੇ ਨੇ, ਤੁਸੀਂ ਆਪਰੇਸ਼ਨ ਕਰਾਇਆ ਸੀ?
ਹਾਂਜੀ, ਉਣਾਨਵੇਂ ਦੇ ਵਿੱਚ ਕਰਾਇਆ ਸੀ।
ਮਤਲਬ ਗੱਲ ਬਣੀ ਨਹੀਂ ਮੁੜ ਕੇ?
ਮੁੜ ਕੇ ਜਿੰਨੀ ਕੁ ਉਸ ਵੇਲੇ ਨਿਗਾਹ ਸੀ ਉਨੀ ਕੁ ਰਹਿ ਗਈ ਸੀ, ਉਹਦੇ ਬਾਅਦ ਫਿਰ ਘਟਦੀ ਰਹੀ ਆ, ਘਟਦੀ ਰਹੀ ਆ।
ਹਾਂਜੀ, ਲਗਾਤਾਰ ਘਟਦੀ ਰਹੀ।
ਹਾਂਜੀ ਹਾਂਜੀ, ਤੇ ਹੁਣ ਇਹਨਾਂ ਨੇ ਕਿਹਾ ਵੀ ਤੁਹਾਨੂੰ ਦਵਾਈ ਦੇਵਾਂਗੇ ਜਿਹਦੇ ਨਾਲ ਘਟੂਗੀ ਨਹੀਂ, ਉੱਥੇ ਖੜੀ ਰਹੂਗੀ।
ਅੱਛਾ ਅੱਛਾ, ਹੂੰ, ਖੜੀ ਰਹੋ।
ਹਾਂਜੀ।
ਜੀ ਜੀ। ਅੱਛਾ, ਇਹਨਾਂ ਨਾਲ ਜਿਹੜੇ ਸ਼ਖਸ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ, ਹਮੇਸ਼ਾ ਤੁਸੀਂ ਲੈ ਕੇ ਆਉਣੇ ਬਾਪੂ ਜੀ ਨੂੰ?
ਹਾਂਜੀ ਹਾਂਜੀ।
ਤੁਹਾਡਾ ਕੀ ਨਾਂ ਹੈ?
ਰਜਿੰਦਰਪਾਲ ਸਿੰਘ।
ਅੱਛਾ, ਪਹਿਲਾਂ ਕਿਹੜੇ ਹਾਲਾਤ 'ਚ ਲੈ ਕੇ ਆਏ ਸੀ ਰਜਿੰਦਰ ਜੀ ਤੇ ਹੁਣ ਕੀ ਹਾਲਾਤ ਨੇ?
ਹੁਣ ਅੱਗੇ ਨੂੰ ਠੀਕ ਹੈ ਜੀ, ਬਹੁਤ ਠੀਕ ਹੈ ਅੱਗੇ ਨੂੰ।
ਬਹੁਤ ਠੀਕ।
ਹਾਂਜੀ ਹਾਂਜੀ, ਫਰਕ ਆ।
ਬਾਪੂ ਜੀ ਨੂੰ ਪੁੱਛਿਆ ਸੀ ਵੀ ਵੀਹ ਮਿੰਟ 'ਚ ਕੀ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ, ਫਰਕ ਹੈ ਜੀ, ਅੱਗੇ ਨੂੰ ਕਾਫੀ ਫਰਕ ਹੈ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ, ਲੋਕ ਨੇ ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਇੱਥੇ ਲੈ ਕੇ ਆਏ ਨੇ। ਬਾਪੂ ਜੀ ਦਾ ਕਹਿਣਾ ਕਿ ਉਹਨਾਂ ਨੇ ਕਾਲੇ ਮੋਤੀ ਦਾ ਆਪਰੇਸ਼ਨ ਕਰਵਾਇਆ ਸੀ ਆਪਰੇਸ਼ਨ ਕਰਵਾਉਣ ਤੋਂ ਬਾਅਦ ਉਹਨਾਂ ਦੀ ਨਿਗਾਹ ਹੈਗੀ ਹੈ ਜਿਹੜੀ ਲਗਾਤਾਰ ਘਟਦੀ ਰਹੀ, ਪਰ ਇੱਥੇ ਜਦੋਂ ਉਹਨਾਂ ਨੇ ਬੂੰਦਾਂ ਪਵਾਈਆਂ ਅੱਖਾਂ ਦੇ ਵਿੱਚ, ਵੀਹ ਮਿੰਟਾਂ ਵਾਲਾ ਨੁਸਖਾ ਫਾਰਮੂਲਾ ਪਵਾਇਆ, ਤਾਂ ਉਸ ਤੋਂ ਬਾਅਦ ਜਿਹੜੀਆਂ ਲਾਈਨਾਂ ਉਹਨਾਂ ਕੋਲ ਪੜ੍ਹੀਆਂ ਜਾਂਦੀਆਂ ਸੀ ਉਹ ਤੋਂ ਦੋ ਲਾਈਨਾਂ ਹੋਰ ਜ਼ਿਆਦਾ ਪੜ੍ਹਨੀਆਂ ਉਹਨਾਂ ਨੇ ਸ਼ੁਰੂ ਕਰਤੀਆਂ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਸ ਵੇਲੇ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ। ਅੱਜ ਤੁਹਾਨੂੰ ਉਹ ਸ਼ਖਸ ਅਸੀਂ ਮਿਲਵਾਉਂਦੇ ਹਾਂ ਜਿਸ ਦੀ ਨਜ਼ਰ ਬਚਪਨ ਤੋਂ ਹੀ ਖਰਾਬ ਸੀ ਤੇ ਇੱਥੇ ਆ ਕੇ ਉਹਨਾਂ ਦਾ ਕੀ ਫਰਕ ਪਿਆ, ਕੀ ਉਹਨਾਂ ਨੂੰ ਆਰਾਮ ਮਿਲਿਆ, ਅੱਜ ਉਹਨਾਂ ਦੀ ਜ਼ੁਬਾਨੀ ਸੁਣਾਂਗੇ। ਜੰਮੂ ਤੋਂ ਆਏ ਨੇ ਇਹ, ਜਿਹੜਾ ਸਾਡੇ ਨਾਲ ਸਾਡਾ ਭਰਾ ਬੈਠਾ ਹੈ, ਔਰ ਇਹਨਾਂ ਦੇ ਹਾਲਾਤ ਕਿਵੇਂ ਬਦਲੇ, ਜ਼ਿੰਦਗੀ ਕਿਵੇਂ ਬਦਲੀ, ਇਹਨਾਂ ਨਾਲ ਖੁਦ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਰਾਹੁਲ ਸ਼ਰਮਾ।
ਅੱਛਾ ਸ਼ਰਮਾ ਜੀ, ਕੀ ਹੋਇਆ ਸੀ, ਇੱਥੇ ਕਿਵੇਂ ਪਹੁੰਚੇ ਸੀ ਤੁਸੀਂ?
ਸਰ, YouTube ਤੋਂ, ਆਪਣੇ Facebook ਤੋਂ ਪਤਾ ਲੱਗਾ ਸੀ।
ਉਹ ਤਾਂ Facebook ਤੇ ਤਾਂ ਬਹੁਤ ਕੁਝ ਚੱਲਦਾ ਹੈ, ਤੁਹਾਨੂੰ ਕਿਵੇਂ ਪਤਾ ਲੱਗ ਗਿਆ?
ਉਹ ਇੱਕ ਵੀਡੀਓ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਵਿਜ਼ਨ ਦੀ ਪ੍ਰੋਬਲਮ ਸੀ।
ਕਿੰਨਾ ਕਿੰਨੇ ਪਰਸੈਂਟ ਵਿਜ਼ਨ ਸੀ ਤੁਹਾਡਾ?
ਲੈਫਟ ਲੈਫਟ ਥਰਟੀ ਸੀ ਔਰ ਇੱਕ ਸਾਈਡ ਸਿਕਸਟੀ ਸੀ।
ਅੱਛਾ ਜੀ, ਠੀਕ ਹੈ। ਤੇ ਕਦੋਂ ਤੋਂ ਸੀ ਪ੍ਰੋਬਲਮ ਇਹ?
ਇਹ ਬਚਪਨ ਤੋਂ ਸੀ।
ਬਚਪਨ ਤੋਂ ਪ੍ਰੋਬਲਮ ਸੀ। ਇਸ ਵੇਲੇ ਕਿੰਨੀ ਉਮਰ ਹੈ ਤੁਹਾਡੀ?
ਥਰਟੀ।
ਤੀਹ। ਮਤਲਬ ਤੁਸੀਂ ਕੀ ਹੋਇਆ ਸੀ ਬਚਪਨ 'ਚ, ਡਿੱਗੇ ਸੀ ਕਿਤੋਂ, ਕੀ ਹੋਇਆ?
ਜੀ ਜੀ, ਸੱਤ ਤੋਂ ਡਿੱਗਿਆ ਸੀ।
ਛੱਤ ਤੋਂ ਡਿੱਗੇ ਸੀ। ਛੱਤ ਤੋਂ ਡਿੱਗ ਕੇ ਫਿਰ ਨਿਗਾਹ ਕਮਜ਼ੋਰ ਹੋਣੀ ਸ਼ੁਰੂ ਹੋ ਗਈ ਜਾਂ ਉਸ ਤੋਂ ਪਹਿਲਾਂ ਵੀ ਕਮਜ਼ੋਰ ਹੀ ਸੀ?
ਡਾਕਟਰ ਕਹਿੰਦੇ ਸੀ ਕਿ ਇਹ ਨੈਚੁਰਲ ਹੈ, ਇਹ ਕੁਛ ਬਾਈ ਬਰਥ ਹੈ।
ਅੱਛਾ, ਬਾਈ ਬਰਥ। ਠੀਕ ਹੈ। ਤੇ ਫਿਰ ਕਿਵੇਂ ਰੋਜ਼ਮਰਰਾ ਦੀ ਜ਼ਿੰਦਗੀ ਕਿਵੇਂ ਸੀ ਉਸ ਵੇਲੇ ਦੀ?
ਐਸੇ ਚੱਲਣ ਚੱਲਣ ਡਈ ਸੀ।
ਚੱਲੀ ਜਾ ਰਹੀ ਸੀ, ਮਤਲਬ ਘੜੀਸ ਰਹੇ ਸੀ ਉਸ ਵੇਲੇ।
ਹਾਂ, ਚੱਲੀ ਜਾ। ਹਾਂ ਹਾਂ।
ਠੀਕ ਹੈ। ਤੇ ਫਿਰ ਹੁਣ ਇੱਥੇ ਆ ਕੇ ਕੀ ਹੋਇਆ ਤੁਹਾਡੇ ਨਾਲ?
ਸਰ, ਇੰਪਰੂਵਮੈਂਟ ਹੋਈ ਹੈ, ਕਾਫੀ ਕਾਫੀ ਇੰਪਰੂਵਮੈਂਟ ਆਈ ਹੈ।
ਇੰਪਰੂਵਮੈਂਟ ਹੋਈ ਹੈ। ਕੀ ਇੰਪਰੂਵਮੈਂਟ ਹੋਈ ਹੈ?
ਬਸ
ਮਤਲਬ ਦਿਖਣਾ ਵੱਧ ਹੋ ਗਿਆ ਜਾਂ ਰੋਸ਼ਨੀ ਵੱਧ ਦਿਖਣ ਲੱਗ ਗਈ?
ਰੋਸ਼ ਰੋਸ਼ਨੀ ਨਾਲ, ਸਪੈਕਸ ਨਾਲ ਥੋੜ੍ਹੀ ਇੰਪਰੂਵ ਹੋ ਗਈ ਆ, ਕੋਈ ਨਾਈਨਟੀ ਅੱਸੀ ਨੱਬੇ ਪਰਸੈਂਟ ਬਣ ਗਈ ਆ।
ਅੱਛਾ, ਡਾਕਟਰ ਕੀ ਕਹਿੰਦੇ ਸੀ? ਅੱਸੀ ਨੱਬੇ ਪਰਸੈਂਟ?
ਜੀ।
ਸਰ ਠੀਕ ਠੀਕ ਲਾ ਲਓ, ਇਹ ਐ ਨਹੀਂ ਹੈਗਾ ਵੀ ਆਪਾਂ ਡਾਕਟਰ ਦੇ ਕੋਲ ਬੈਠੇ ਆ ਤੇ ਡਾਕਟਰ ਦੀਆਂ ਕੋਈ ਤਾਰੀਫਾਂ ਕਰੀਏ, ਬਿਲਕੁਲ ਸਹੀ ਦੱਸੋ।
ਇੱਕ ਸਾਈਡ ਇੱਕ ਸਾਈਡ ਨਹੀਂ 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 ਸਰ, ਨਹੀਂ ਨਹੀਂ ਨਹੀਂ, ਇੱਕ ਸਾਈਡ ਇੱਕ ਸਾਈਡ ਅੱਸੀ ਪਰਸੈਂਟ ਹੈਗੀ ਆ, ਇੱਕ ਸਾਈਡ ਨੱਬੇ ਆ, ਰਾਈਟ।
ਹਾਂਜੀ, ਮਤਲਬ ਜਿਹੜੇ ਡਾਕਟਰ ਇਹ ਗੱਲ ਕਹਿੰਦੇ ਸੀ ਵੀ ਇਹ ਬਚਪਨ ਤੋਂ ਇਹਨੂੰ ਠੀਕ ਨਹੀਂ ਕੀਤਾ ਜਾ ਸਕਦਾ, ਇੱਥੇ ਆ ਕੇ ਤੁਹਾਡੀ ਉਹ ਵਿਜ਼ਨ ਐਨਕ ਲਗਾ ਕੇ ਨੱਬੇ ਪਰਸੈਂਟ ਔਰ ਅੱਸੀ ਪਰਸੈਂਟ ਹੋ ਗਈ ਹੈ।
ਜੀ।
ਕੀ ਬਾਤ ਹੈ ਸਰ, ਕੀ ਬਾਤ ਹੈ। ਅੱਛਾ, ਜਿਹੜੇ ਲੋਕ ਇਸ ਵੇਲੇ ਰਾਹੁਲ ਸ਼ਰਮਾ ਜੀ ਤੁਹਾਨੂੰ ਦੇਖ ਰਹੇ ਨੇ, ਕੀ ਕਹੋਗੇ ਉਹਨਾਂ ਨੂੰ? ਬਹੁਤ ਵਾਰ ਹੁੰਦਾ, ਬਹੁਤ ਕੁਝ ਚੱਲਦਾ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ।
ਸੋਸ਼ਲ ਮੀਡੀਆ ਚੱਲਦਾ ਹੀ ਆ, ਕਿ ਕੀ ਕਰਨਾ।
ਹਾਂ ਹੂੰ ਹੂੰ ਤੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਤੁਹਾਡੀ ਵਰਗੀ ਪ੍ਰੋਬਲਮ ਦੇ ਵਿੱਚ ਨੇ, ਬਾਈ ਬਰਥ ਜਿਨ੍ਹਾਂ ਨੂੰ ਪ੍ਰੋਬਲਮ?
ਸਰ, ਉਹਦੀ ਉਹਨਾਂ ਦੀ ਇੱਥੇ ਆਉਣ ਤੋਂ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਆ ਉਹਨਾਂ ਦੀ।
ਤੁਹਾਡੀ ਬਦਲੀ ਹੈ?
ਹਾਂ, ਬਦਲੀ ਆ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਸ਼ਰਮਾ ਜੀ ਦੇ ਫਾਦਰ ਸਾਹਿਬ ਵੀ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ। ਠੀਕ ਹੈ, ਤੁਸੀਂ ਬੜੀ ਮਿਹਨਤ ਨਾਲ ਜੰਮੂ ਤੋਂ ਇੱਥੇ ਆਉਣੇ ਹੋ।
ਡਾਕਟਰ ਸਾਹਿਬ ਨੂੰ ਵਧਾਈ, ਜਿਹੜੀ ਵਧਾਈ ਡਾਕਟਰ ਸਾਹਿਬ ਨੂੰ ਹੈ।
ਜੀ ਜੀ
ਸਾਨੂੰ ਅਸੀਂ ਨੇ ਖਾਲੀ ਇੱਕ ਉਹ ਲੈ ਕੇ ਨਾ ਆਏ ਹਾਂ ਸਾਨੂੰ ਜੇ ਸਾਨੂੰ ਰਸਤਾ ਮਿਲਿਆ, ਰੱਬ ਨੇ ਰਸਤਾ ਦੱਸਿਆ ਤਾਂ ਇਹਦੇ ਕੋਲ ਆਏ ਹਾਂ ਅਸੀਂ।
ਅੱਛਾ, ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਅਸ਼ੋਕ ਕੁਮਾਰ ਹੈ।
ਅੱਛਾ ਅਸ਼ੋਕ ਜੀ, ਕੀ ਹਾਲਾਤ ਬੱਚਾ ਤੁਹਾਡਾ?
ਜੀ ਜੀ ਹਾਂ।
ਬਾਈ ਬਰਥ ਪ੍ਰੋਬਲਮ ਸੀ?
ਸਰ, ਇਹ ਸਾਨੂੰ ਨਹੀਂ ਪਤਾ ਲੱਗਾ, ਇਹ ਬਰਥ ਤੋਂ ਹੀ ਸਮਝ ਕੇ ਸਮਝੋ। ਅਸੀਂ ਤੇ ਜਿਹੜੇ ਥੋੜ੍ਹਾ ਜਵਾਨ ਹੋਇਆ ਤੇ ਫਿਰ ਹੀ ਸਾਨੂੰ ਨੈਚੁਰਲੀ ਪਤਾ ਲੱਗਾ ਕਿ ਕੀ ਪ੍ਰੋਬਲਮ ਹੈ। ਤੇ ਬਚਪਨ ਤੋਂ ਇਹ ਚੱ- ਚੱਲਦਾ ਫਿਰਦਾ ਠੀਕ ਸੀ, ਪਰ ਡਿੱਗ ਡਿੱਗ- ਡਿੱਗਦਾ ਸੀ, ਇਹ ਡਿੱਗ ਜਾਂਦਾ ਸੀ। ਅਸੀਂ ਨੇ ਇੰਨਾ ਕੋਈ ਹਾਂ, ਬੱਚਾ ਹੈ, ਛੋਟਾ ਬੱਚਾ ਹੈ।
ਉਹਨੇ ਲੱਗਿਆ ਵੀ ਕੋਈ ਗੱਲ ਨਹੀਂ, ਬੱਚਾ ਹੈ। ਠੀਕ ਹੈ।
ਆਸਤਾ ਆਸਤਾ ਜੇ ਜਵਾਨ ਹੋਇਆ, ਇਹਦੀ ਸਾਨੂੰ ਪਤਾ ਲੱਗਿਆ ਨਜ਼ਰ ਘੱਟ, ਨਜ਼ਰ ਘੱਟ ਹੈ। ਮੈਂ amritsar ਲੈ ਕੇ ਗਿਆ ਇਹਨਾਂ ਨੂੰ ਡਾਕਟਰ ਕੇ ਪਾਸ, ਉਹਨੇ ਚੈੱਕ ਕੀਤਾ, ਯਾਰ ਕਹਿੰਦਾ ਕਿ ਉਹਦੀ ਨਜ਼ਰ ਹੈ ਹੀ ਘੱਟ ਹੈ। ਉਹਦੇ ਬਾਅਦ 'ਚ ਅਸੀਂ ਬੜੀ ਕੋਸ਼ਿਸ਼ ਕੀਤੀ amritsar ਦੋ ਤਿੰਨ ਵਾਰੀ, ਦੋ ਤਿੰਨ ਡਾਕਟਰ ਹੈਗੇ, ਉਹਨਾਂ ਨੇ ਦਿਖਾਇਆ, ਜੰਮੂ ਆਪਣੇ ਦਿਖਾਇਆ, ਪਠਾਨਕੋਟ ਵੀ ਬੜੇ ਵਾਰ ਦਿਖਾਇਆ। ਫਿਰ ਰੋਈ ਰਾਤ ਫਿਰ ਹਾਰ ਗਏ ਅਸੀਂ, ਹਾਰ ਕੇ ਬਹਿ ਗਏ ਘਰ।
ਹਾਰ ਗਏ
ਉਹ
ਵੀ ਇਹ ਠੀਕ ਨਹੀਂ ਹੁੰਦਾ। ਡਾਕਟਰ ਕੀ ਕਹਿੰਦੇ ਸੀ ਜਿਨ੍ਹਾਂ ਨੂੰ ਤੁਸੀਂ ਦਿਖਾਇਆ?
ਕਹਿੰਦੇ ਕਿ ਕਹਿੰਦੇ ਕਿ ਆਸਤਾ ਆਸਤਾ ਆਪਣੇ ਆਪ ਹੋ ਜਾਏਗੀ ਠੀਕ, ਤੇ ਰੱਬ ਤੇ ਰੱਬ ਤਰਫੋਂ ਹੀ ਹੈ, ਕੋਈ ਕੁਦਰਤੀ ਕੋਈ ਇਹਦਾ ਚਾਰਾ ਕੋਈ ਨਹੀਂ ਹੈ।
ਅੱਛਾ,
ਇਹ ਨਜ਼ਰ ਪਿੱਛੋਂ ਹੀ ਘੱਟ ਹੈ, ਪਿੱਛੋਂ ਹੀ ਲਾਈਟ ਘੱਟ ਹੈ।
ਓਕੇ, ਠੀਕ ਹੈ।
ਉਹਦਾ ਮੇਨ ਕਹਿਣਾ ਵੀ ਪਿੱਛੋਂ ਲਾਈਟ ਘੱਟ ਹੈ, ਇਹਦਾ ਅਸੀਂ ਕੁਝ ਨਹੀਂ ਕਹਿ ਸਕਦੇ। ਮੇਰਾ ਆਪਰੇਸ਼ਨ ਵਗੈਰਾ ਦਾ ਕੋਈ ਆਪਰੇਸ਼ਨ ਨਹੀਂ ਕਰ ਸਕਦੇ ਇਹਦਾ, ਇਹ ਲਾਈਟ ਹੀ ਪਿੱਛੋਂ ਘੱਟ ਹੈ, ਆਪਰੇਸ਼ਨ ਕੀ ਕਰਨਾ,
ਮਤਲਬ ਡਾਕਟਰਾਂ ਨੇ ਵੱਡੇ ਵੱਡੇ ਹਸਪਤਾਲਾਂ ਚੋਂ ਸਾਰਿਆਂ ਨੇ ਇਹ ਕਹਿਤਾ ਸੀ ਵੀ ਤੁਸੀਂ ਰੱਬ ਦੇ ਹਵਾਲੇ।
ਰੱਬ ਦੇ ਹਵਾਲੇ ਹੀ, ਕਿਉਂਕਿ ਛੋਟ ਲਾਈਟ ਹੀ ਘੱਟ ਪਿੱਛੋਂ ਤਾਂ ਕੀ ਕਰੀਏ। ਆਈ ਵੀ ਹਾਰ ਗਏ ਘਰ ਬਹਿ ਕੇ। ਪਰ
ਕਿੰਨੇ ਸਾਲ ਇਹ ਸੰਤਾਪ ਹੰਢਾਇਆ ਬੱਚੇ ਦਾ? ਕਿਉਂਕਿ ਬੱਚੇ ਨੂੰ ਇਸ ਤਰੀਕੇ ਨਾਲ ਦੇਖਣਾ ਬਹੁਤ ਵੱਡਾ ਦੁੱਖ ਹੁੰਦਾ।
ਕਮ ਸੇ ਕਮ ਕੋਈ ਪੱਚੀ ਸਾਲ ਤੱਕ ਵੀ, ਅਠਾਈ ਸਾਲ ਦਾ ਹੋ ਗਿਆ ਇਹਦਾ, ਪੱਚੀ ਸਾਲ ਤੱਕ ਇਸ ਤਰ੍ਹਾਂ ਹੀ ਇਹ ਘੁੰਮਦੇ ਰਹੇ ਅਸੀਂ। ਤੇ ਹੁਣ ਲਾਸਟ ਏਰੀਏ 'ਚ ਇੱਥੇ ਥੋੜ੍ਹਾ ਜੰਮੂ ਡਾਕਟਰ ਸੀ, ਉਹਨੂੰ ਦਿਖਾਇਆ। ਤੇ ਕੁਦਰਤੀ ਇਹ ਪਿਛਲੇ ਸਾਲ ਦੁਕਾਨ 'ਤੇ ਬੈਠੇ ਸੀ ਤੇ ਤੁਹਾਡੀ ਵੀਡੀਓ ਫੇਸਬੁੱਕ Facebook 'ਤੇ ਚੜ੍ਹ ਗਈ। Facebook 'ਤੇ ਵੀਡੀਓ ਦੇਖੀ ਮੁੰਡੇ ਨੇ, ਤੇ ਕੋਈ ਅਸੀਂ ਰੱਬ ਨੂੰ ਯਾਦ ਕਰਦੇ ਰਹਿੰਦੇ ਸੀ, ਰੱਬ ਹੁਣ ਤੂੰ ਹੀ ਹੈ। ਹਾਂ,
ਮੈਂ ਤਾਂ ਹਮੇਸ਼ਾ ਇਹ ਗੱਲ ਕਹਿਣਾ ਕਿ ਜਿਹੜੀਆਂ ਚੰਗੀਆਂ ਵੀਡੀਓ ਹੈਗੀਆਂ ਨੇ ਉਹ ਚੰਗੇ ਭਾਗਾਂ ਵਾਲਿਆਂ ਦੇ ਹੱਥ ਲੱਗਦੀਆਂ ਨੇ।
ਨੇ ਵੀਡੀਓ ਦੇਖੀ, ਕਹਿੰਦਾ ਡੈਡੀ ਡਾਕਟਰ ਹੈ ਪਠਾਨ ਉਧਰ ਪਟਿਆਲੇ, ਤੇ ਇੱਕ ਵਾਰ ਮੇਰੀ ਉੱਥੇ ਜਾਣਾ। ਮੈਂ ਮੈਂ ਡਿਊਟੀ 'ਤੇ ਆਇਆ ਘਰ, ਮੈਂ ਦੇਖਿਆ, ਮੈਂ ਕਿਹਾ ਦਿਖਾ ਮੈਨੂੰ ਵੀਡੀਓ ਦਿਖਾ ਯਾਰ। ਵੀਡੀਓ ਦੇਖੀ ਦੇਖੀ ਵੀਡੀਓ ਯਾਰ, ਮੈਂ ਯਾਰ ਮੈਂ ਕੋਈ ਗੱਲ ਨਹੀਂ ਯਾਰ, ਤੂੰ ਮੈਂ ਤੇਰੇ ਵਾਸਤੇ ਸਭ ਕੁਝ ਪਿਆ ਬਸ, ਹਾਂ ਹਾਂ ਕਰ ਰਿਹਾ ਮੈਂ, ਕੋਈ ਚੱਕਰ ਨਹੀਂ, ਚਲਾਂਗੇ।
ਤੇਰੇ ਵਾਸਤੇ ਸਭ ਕੁਝ ਕਰ ਰਿਹਾ। ਠੀਕ ਹੈ,
ਫਿਰ ਪਟਿਆਲੇ ਦਾ ਮੈਂ ਅਸੀਂ ਕਦੀ ਇਸ ਇਲਾਕੇ ਆਏ ਨਹੀਂ, ਦੇਖੇ ਨੀ ਇਲਾਕਾ ਕਦੀ। ਤੇ ਸਪੈਸ਼ਲ ਫਿਰ ਮੈਂ ਉਹਦੇ ਆਪਣੇ ਨੈੱਟ 'ਤੇ ਨੈਕਸਟ ਮੈਪ ਕੱਢ ਕੇ ਦੇਖਾਂ ਵੀ ਜਾਵਾਂ ਕਿੱਥੇ, ਜਾਣਾ ਕਿੱਥੇ ਆ। ਉਹ ਉਹ ਗੱਡੀ ਫਿਰ ਤਾਂ ਆਉਣ ਨੂੰ ਸਾਨੂੰ ਸਾਧਨ ਕੋਈ ਨਹੀਂ, ਗੱਡੀ ਦਾ ਗੱਡੀ ਦਾ ਸਾਧਨ ਕੋਈ ਨਹੀਂ ਬਣਦਾ। ਉਹ ਵਾਇਆ ਹੁਣ ਵਾਇਆ ਚੰਡੀਗੜ੍ਹ ਜਾਓ, ਚੰਡੀਗੜ੍ਹ ਤੋਂ ਫਿਰ ਇੱਥੇ ਆਓ।
ਠੀਕ ਹੈ।
ਡਾਇਰੈਕਟ ਗੱਡੀ ਕੋਈ ਇੱਥੇ ਆਉਂਦੀ ਨਹੀਂ ਹੈਗੀ। ਇੱਕ ਗੱਡੀ ਆਉਂਦੀ ਹੈ ਸਵੇਰੇ ਦਸ ਵਜੇ ਚੱਲਦੀ ਹੈ, ਸ਼ਾਮ ਨੂੰ ਪੰਜ ਵਜੇ ਪੁੱਜਦੀ ਹੈ, ਉਹਦਾ ਟਾਈਮ ਖਤਮ ਹੋ ਜਾਂਦਾ।
ਉਸ ਵੇਲੇ ਤੱਕ ਟਾਈਮ ਖਤਮ ਹੋ ਜਾਂਦਾ। ਠੀਕ ਹੈ।
ਅਸੀਂ ਪਰੇਸ਼ਾਨੀ। ਫਿਰ ਅਸੀਂ ਮਨ ਬਣਾਇਆ ਚਲੋ ਰਾਤ ਨੂੰ ਚਲਾਂਗੇ। ਰਾਤ ਨੂੰ ਬਾਅਦ ਇੱਥੇ ਆਏ, ਸਵੇਰੇ ਸਾਢੇ ਛੇ ਵਜੇ ਇੱਥੇ ਪਹੁੰਚ ਗਏ। ਇੱਥੇ ਆ ਗਏ, ਇੱਥੇ ਬਹਿ ਗਏ ਆ ਕੇ ਨੌ ਵਜੇ ਆਫਿਸ ਖੁੱਲ੍ਹਿਆ ਤੇ ਡਾਕਟਰ ਸਾਹਿਬ ਦੇ ਦਰਸ਼ਨ ਹੋਏ ਗਿਆਰਾਂ ਵਜੇ, ਤੇ ਅੱਠ ਨੌ ਮਹੀਨੇ ਹੋ ਗਏ ਦਵਾਈ ਪਾਉਂਦਿਆਂ।
ਤੇ ਹਰ ਮਹੀਨੇ ਇਹਦੀ ਕੋਈ ਨਾ ਕੋਈ ਇੰਪਰੂਵਮੈਂਟ ਹੁੰਦੀ ਆਈ ਹੁੰਦੀ ਹੈ ਐਸਾ। ਤੇ ਮੈਂ ਵੀ ਉਮੀਦ ਤੇ ਲੱਗਾ ਹਾਂ ਕਿ ਰੱਬ ਦੀ ਤਰਫੋਂ ਕਿ ਉਹ ਅੱਜ ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ ਨੱਬੇ
ਨਹੀਂ, ਅੱਸੀ ਅੱਸੀ ਨੱਬੇ ਨੱਬੇ ਪਰਸੈਂਟ ਤਾਂ ਅੱਜ ਕੱਲ੍ਹ ਤਾਂ ਨਾਰਮਲ ਬੰਦੇ ਹੀ ਨਾਰਮਲ ਵਾਂਗੂ ਹੀ ਹੋ ਜਾਂਦੀ ਹੈ।
ਮੇਰੀ ਆਪਣੀ ਸੱਤਰ ਅੱਸੀ ਪਰਸੈਂਟ ਚੱਲ ਰਹੀ ਹੈ, ਵੱਧ ਗਈ ਹੈ।
ਮਤਲਬ ਤੁਹਾਡੇ ਤੋਂ ਵੱਧ ਗਈ ਨਿਗਾਹ ਹੁਣ ਇਹਦੀ।
ਅੱਜ ਤਾਂ ਮੈਂ ਖੁਸ਼ ਹੋਇਆ ਇਸ ਦੇਖ ਕੇ, ਮੇਰੇ ਤੋਂ ਵੱਧ ਗਈ ਹੈ। ਤੇ ਚਲੋ ਸ਼ੁਕਰ ਹੈ ਭਗਵਾਨ ਦਾ। ਇਹਦੇ ਇਹਦੇ ਕਹਿੰਦੇ ਆਈ ਇੱਥੇ ਪਹੁੰਚ।
ਇਹ ਵੀਹ ਮਿੰਟ 'ਚ ਕੁਛ ਇੰਪਰੂਵਮੈਂਟ ਹੋਈ ਸੀ? ਜਿਵੇਂ ਕਹਿੰਦੇ ਨੇ ਵੀ ਵੀਹ ਮਿੰਟਾਂ 'ਚ
ਨਹੀਂ, ਵੀਹ ਮਿੰਟ ਹਾਂ ਹੋਈ ਹੁੰਦੀ ਹੋਈ।
ਹੋਈ ਸੀ।
ਹਾਂਜੀ ਹਾਂਜੀ।
ਕਿੰਨੀ ਕੁ ਇੰਪਰੂਵਮੈਂਟ ਹੋਈ ਸੀ ਤੁਹਾਨੂੰ ਲੱਗਿਆ?
ਉਹ ਉਹਨੂੰ ਬੱਚੇ ਨੂੰ ਪਤਾ ਹੋਣਾ।
ਤੁਹਾਨੂੰ ਵੀ ਵੀਹ ਕੁ ਮਿੰਟਾਂ 'ਚ ਇੰਪਰੂਵਮੈਂਟ ਹੋਈ ਕੋਈ?
ਸਰ, ਕੋਈ ਪੁਆਇੰਟ ਫਾਈਵ ਪਰਸੈਂਟ ਹੋਈ ਸੀ।
ਮਤਲਬ ਹੋਈ ਸੀ ਵੀਹ ਮਿੰਟਾਂ 'ਚ।
ਹਾਂ, ਹੋਈ ਸੀ,
ਫਿਰ ਲੱਗਿਆ ਯਾਰ ਵੀਹ ਕੁ ਮਿੰਟਾਂ 'ਚ ਕਮਾਲ ਹੋ ਗਈ। ਸਾਰੇ ਇੱਥੇ ਇਸੇ ਇੱਕ ਤਰੀਕੇ ਨਾਲ ਕਹਿੰਦੇ ਨੇ। ਜੀ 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 ਸੋ ਜੀ ਜੀ
ਲੱਗਿਆ ਸੀ।
ਜੀ ਜੀ ਉਹ
ਅੱਛਾ, ਤੇ ਫਿਰ ਹੁਣ ਘਰ ਦੇ ਵਿੱਚ ਮਾਹੌਲ ਠੀਕ ਹੈ? ਕਿਉਂਕਿ ਬੱਚੇ ਦੀ ਜਦੋਂ ਪ੍ਰੋਬਲਮ ਹੁੰਦੀ ਹੈ, ਘਰ ਦਾ ਮਾਹੌਲ ਵੀ ਥੋੜਾ ਟੈਂਸ ਹੀ ਹੋਇਆ ਰਹਿੰਦਾ ਹੈ।
ਨਹੀਂ, ਘਰ ਦਾ ਮਾਹੌਲ ਸਾਡਾ ਠੀਕ ਹੀ ਆ।
ਠੀਕ ਹੈ। ਅੱਛਾ, ਬੱਚਾ ਕੀ ਕੰਮ ਕਰਦਾ?
ਬੱਚੇ ਦੁਕਾਨ ਦੁਕਾਨ ਡਾਲਤੀ ਪਾਤੀ ਸੀ, ਕਰਿਆਨੇ ਦੀ ਦੁਕਾਨ ਪਾਈ ਹੈ।
ਅੱਛਾ ਅੱਛਾ, ਹੁਣ ਕਰਿਆਨੇ ਦਾ ਕੰਮ ਕਰਦਾ ਆਰਾਮ ਨਾਲ।
ਆਹ ਕਰਦਾ ਹੈ। ਇਹ ਇੱਥੇ ਇਸ ਤਰ੍ਹਾਂ ਲੈਬਾਰਟਰੀ ਦਾ ਕੋਰਸ ਕੀਤਾ, ਲੈਬਾਰਟਰੀ ਅਸਿਸਟੈਂਟ ਦਾ ਕੋਰਸ ਕੀਤਾ ਹੈਗਾ।
ਅੱਛਾ ਅੱਛਾ
ਤੋਂ ਆਪਣੇ ਇੱਕ ਪਲੰਬਰ ਦੀ ਟ੍ਰੇਨਿੰਗ ਵੀ ਕੀਤੀ, ਦੋ ਟ੍ਰੇਨਿੰਗ ਕੀਤੀਆਂ ਨੇ, ਪਰ ਇਹ ਕੰਮ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਚੱਕ ਇਸ ਵਜ੍ਹਾ ਨਹੀਂ ਕਾਮਯਾਬ ਹੋ ਸਕਿਆ।
ਅੱਛਾ ਅੱਛਾ ਅੱਛਾ। ਚਲੋ ਹੁਣ ਲੱਗਦਾ, ਮੈਨੂੰ ਲੱਗਦਾ ਤੁਸੀਂ ਲੈਬੋਰਟਰੀ ਖੋਲ੍ਹ ਦਿਓਗੇ ਹੁਣ
ਨਹੀਂ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਨਹੀਂ।
ਪ੍ਰੋਪਰ ਠੀਕ ਕਰਾਉਣਾ।
ਹਾਂ, ਪ੍ਰੋਪਰ ਠੀਕ ਕਰਕੇ ਫਿਰ ਕੰਮ।
ਠੀਕ ਹੈ, ਮਤਲਬ ਜਦੋਂ ਸੌ ਫੀਸਦ ਹੋ ਗਿਆ।
ਬਿਲਕੁਲ ਬਿਲਕੁਲ ਜੀ।
ਜੀ ਜੀ ਚਲੋ। ਅੱਛਾ ਅ, ਅਸ਼ੋਕ ਜੀ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਬਹੁਤ ਕੁਝ ਹੁੰਦਾ, ਬਹੁਤ ਵਾਰ ਹੁੰਦਾ, ਬਹੁਤ ਤਰ੍ਹਾਂ ਦੀਆਂ ਵੀਡੀਓਜ਼ ਚੱਲਦੀਆਂ ਨੇ, ਹਨਾ, ਲ- ਉਹਨਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਪੂਰੀ ਦੁਨੀਆ 'ਚ ਇਸ ਵੇਲੇ ਤੁਹਾਨੂੰ ਵੇਖ ਰਹੇ?
ਇਹ ਵੀ ਕਹਿਣਾ ਕਿ ਡਾਕਟਰ ਸਾਹਿਬ ਸਾਡੇ ਰੱਬ ਦੇ ਰੱਬ ਸਾਨੂੰ ਰੱਬ ਬੋਲੇ ਨੇ ਭਾਈ। ਅਗਰ ਤੁਹਾਨੂੰ ਥੋੜੀ ਵੀਡੀਓ ਦੇਖ ਕੇ ਚੰਗਾ ਲੱਗਦਾ ਹੈ ਤਾਂ ਤੁਸੀਂ ਵੀ ਆਪੇ ਦਰਸ਼ਨ ਕਰ ਲਓ ਆ ਕੇ ਡਾਕਟਰ ਸਾਹਿਬ ਦੇ, ਜਿਨ੍ਹਾਂ ਦੀ ਨਜ਼ਰ ਕਮਜ਼ੋਰ ਹੈ।
ਜੀ ਜੀ,
ਬਿਲਕੁਲ ਫਿਰ ਰੁਪਈ ਹੋਇਆ ਬਸ, ਬਿਲਕੁਲ ਇੰਪਰੂਵਮੈਂਟ ਹੋਏਗੀ।
ਇੰਪਰੂਵਮੈਂਟ ਹੋਏਗੀ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ Haqeeqat TV Punjabi ਦੇ ਉੱਤੇ, ਲੋਕ ਨੇ ਆਪੋ ਆਪਣਾ ਤਜਰਬਾ ਜਿਹੜਾ ਸਾਡੇ ਨਾਲ ਸ਼ੇਅਰ ਕਰ ਰਹੇ ਨੇ। ਇੱਕ ਹੋਰ ਸਾਡੇ ਨਾਲ ਭਾਈ ਸਾਹਿਬ ਨੇ, ਅ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਜਿਹੜੇ ਕਿ ਆਪਰੇਸ਼ਨ ਕਰਵਾ ਲਿਆ ਸੀ ਉਹਨਾਂ ਨੇ ਕਾਲੇ ਮੋਤੀਏ ਦਾ ਤੇ ਉਸ ਤੋਂ ਬਾਅਦ ਉਹਨਾਂ ਦਾ ਤਜਰਬਾ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਗੁਰਦੇਵ ਸਿੰਘ ਜੀ।
ਅੱਛਾ ਗੁਰਦੇਵ ਜੀ, ਇੱਥੇ ਕਿਵੇਂ ਪਹੁੰਚੇ ਹੋ ਤੁਸੀਂ?
ਮੈਂ ਜੀ ਆਪ ਜੀ ਦੀ ਵੀਡੀਓ ਦੇਖੀ ਦੋ ਸਾਲ ਪਹਿਲਾਂ ਜੀ, ਅਤੇ ਉਸ ਤੋਂ ਬਾਅਦ ਦੇ ਵਿੱਚ ਪਤਾ ਲੱਗਿਆ ਜੀ ਵੀ ਇੱਥੇ ਕਾਲੇ ਮੋਤੀ ਦਾ ਇਲਾਜ ਹੋ ਰਿਹਾ।
ਅੱਛਾ ਜੀ, ਠੀਕ ਹੈ
ਅਤੇ ਮੈਂ ਫਿਰ ਪਟਿਆਲੇ ਪਹੁੰਚੇ ਜੀ। ਆਪ ਜੀ ਦੀ ਬੜੀ ਮਿਹਰਬਾਨੀ ਹੈ।
ਜੀ। ਜੀ ਜੀ ਚਲੋ ਧੰਨਵਾਦ, ਧੰਨਵਾਦ ਸਰ।
ਆਪ ਜੀ ਦੀ ਵੀਡੀਓ ਦੇਖੀ ਅਤੇ ਉਸ ਤੋਂ ਬਾਅਦ 'ਚ ਇੱਥੇ ਪਹੁੰਚੇ ਜੀ। ਫਿਰ ਡਾਕਟਰ ਸਾਹਿਬ ਨੂੰ ਮਿਲੇ ਆਪਰੇਸ਼ਨ ਤੋਂ ਬਾਅਦ 'ਚ ਜੀ।
ਅੱਛਾ ਜੀ, ਆਪਰੇਸ਼ਨ ਤੋਂ ਬਾਅਦ ਮਿਲੇ ਸੀ?
ਆਪਰੇਸ਼ਨ ਤੋਂ ਬਾਅਦ ਮਿਲੇ ਜੀ।
ਅੱਛਾ, ਤੁਹਾਨੂੰ ਆਪਰੇਸ਼ਨ ਤੁਸੀਂ ਕਾਲੇ ਮੋਤੀ ਤੋਂ ਉਦੋਂ ਤੱਕ ਕਰਾ ਲਿਆ ਸੀ,
ਹਾਂਜੀ, ਆਪਰੇਸ਼ਨ ਮੈਂ ਕਰਵਾ ਲਿਆ ਸੀਗਾ ਜੀ।
ਫਿਰ ਨਿਗਾਹ ਵਧੀ ਨਹੀਂ?
ਨਿਗਾਹ ਨਹੀਂ ਵਧੀ ਜੀ ਬਿਲਕੁਲ ਜੀ।
ਅੱਛਾ
ਅਤੇ ਦੋ ਮਹੀਨੇ ਤੋਂ ਮੈਂ ਹੁਣ ਆ ਰਿਹਾ ਜੀ ਦੁਬਾਰਾ ਇੱਥੇ, ਅਤੇ ਇਸ ਸਥਾਨ 'ਤੇ ਆ ਕੇ ਜੀ ਮੈਨੂੰ ਬਹੁਤ ਜ਼ਿਆਦਾ ਫਰਕ ਹੋਇਆ, ਬਹੁਤ ਜ਼ਿਆਦਾ ਨਿਗਾਹ ਬਣ ਗਈ ਜੀ ਮੇਰੀ, ਬਹੁਤ।
ਅੱਛਾ ਜੀ, ਦੋਨੇ ਅੱਖਾਂ ਦਾ ਕਾਲਾ ਮੋਤੀ ਦਾ ਕਰਾਇਆ ਸੀ?
ਦੋਹੇ ਅੱਖਾਂ ਦੇ ਵਿੱਚ ਕਾਲਾ ਮੋਤੀ ਹੈ ਜੀ।
ਸੋ ਤੁਸੀਂ ਦੇਖੋ, ਜਿਹੜੇ ਲੋਕ ਕਾਲੇ ਮੋਤੀ ਦਾ ਆਪਰੇਸ਼ਨ ਕਰਵਾ ਲੈਂਦੇ ਨੇ, ਇਹਨਾਂ ਦਾ ਭਾਈ ਸਾਹਿਬ ਦਾ ਕਹਿਣਾ ਹੈ ਕਿ ਕਾਲੇ ਮੋਤੀ ਦੇ ਆਪਰੇਸ਼ਨ ਤੋਂ ਬਾਅਦ ਵੀ ਉਹਨਾਂ ਦੀ ਨਜ਼ਰ ਠੀਕ ਨਹੀਂ ਸੀ ਹੋਈ, ਲਗਾਤਾਰ ਲਗਾਤਾਰ ਘਟ ਰਹੀ ਸੀ ਜੀ।
ਹਾਂਜੀ, ਲਗਾਤਾਰ ਘਟ ਰਹੀ ਸੀ ਜੀ, ਆਪਰੇਸ਼ਨ ਤੋਂ ਬਾਅਦ ਵੀ ਘਟ ਰਹੀ ਸੀ ਜੀ।
ਅੱਛਾ, ਤੇ ਫਿਰ ਜਦੋਂ ਤੁਸੀਂ ਇਹਨਾਂ ਕੋਲ ਆਏ, ਇਹਨਾਂ ਨੇ ਵੀਹ ਮਿੰਟਾਂ ਵਾਲਾ ਨੁਸਖਾ ਫਾਰਮੂਲਾ ਆਪਣਾ ਪਾਇਆ, ਤੁਹਾਨੂੰ ਫਰਕ ਪਿਆ ਸੀ ਨਹੀਂ? ਠੀਕ ਠੀਕ ਦੱਸਿਓ।
ਹਾਂਜੀ ਹਾਂਜੀ ਬਿਲਕੁਲ ਜੀ, ਬਹੁਤ ਜ਼ਿਆਦਾ। ਮੈਨੂੰ ਵੀਹ ਮਿੰਟਾਂ ਬਾਅਦ ਹੀ ਪਤਾ ਲੱਗ ਗਿਆ ਸੀਗਾ ਜੀ, ਸਾਫ਼ ਦਿਖਣ ਲੱਗ ਗਿਆ ਸੀ।
ਉਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਕੋਸ਼ਿਸ਼ ਕਰਦੇ ਹਾਂ। ਇਹਨਾਂ ਦੀ ਕੋਸ਼ਿਸ਼ ਰੰਗ ਲੈ ਕੇ ਆਈ ਜੀ ਔਰ ਮੇਰੀ ਨਿਗਾਹ ਵਧਣੀ ਸ਼ੁਰੂ ਹੋ ਗਈ ਜੀ ਦੋ ਮਹੀਨੇ ਦੇ ਵਿੱਚ ਜੀ।
ਠੀਕ ਹੈ, ਠੀਕ ਹੈ, ਦੋ ਮਹੀਨੇ ਦੇ ਵਿੱਚ ਹੀ।
ਹਾਂਜੀ ਹਾਂਜੀ।
ਜੀ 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 ਜੀ। ਅੱਛਾ, ਅੱਜ ਇਕੱਲੇ ਆਏ ਹੋ ਇੱਥੇ?
ਨਹੀਂ ਜੀ, ਮੇਰੇ ਦੋਸਤ ਆਏ ਨੇ ਨਾਲ ਜੀ। ਮੈਂ ਇਹਨਾਂ ਨਾਲ ਵੀ ਗੱਲਬਾਤ ਕੀਤੀ, ਮੈਂ ਵੀਰ ਜੀ ਆਪਾਂ ਪਟਿਆਲੇ ਚੱਲਦੇ ਹਾਂ ਵੀ ਮੈਨੂੰ ਬਹੁਤ ਜ਼ਿਆਦਾ ਫਰਕ ਆ।
ਇਹਨਾਂ ਨੂੰ ਕੀ ਪ੍ਰੋਬਲਮ ਹੈ ਜਿਹੜੇ ਨਾਲ ਆਏ ਨੇ?
ਵੀ ਇਹਨਾਂ ਦੀ ਨਿਗਾਹ ਬਹੁਤ ਘੱਟ ਹੈ ਜੀ, ਸ਼ੂਗਰ ਦੇ ਕਾਰਨ ਇਹਨਾਂ ਦੀ ਨਿਗਾਹ ਡਾਊਨ ਹੋ ਰਹੀ ਹੈ ਜੀ।
ਅੱਛਾ,
ਪਹਿਲੀ ਵਾਰ ਮੇਰੇ ਨਾਲ ਆਏ ਨੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਜੀ ਜੀ। ਚਲੋ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਾਜ ਖਾਨ ਆ ਜੀ।
ਅੱਛਾ ਖਾਨ ਸਾਹਿਬ, ਫਿਰ ਇਹਨਾਂ ਨਾਲ ਕਿਵੇਂ ਆਏ ਹੋ ਤੁਸੀਂ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਨਾ ਜੀ ਕਾਫੀ ਦਿਨਾਂ ਤੋਂ ਨਿਗਾਹ ਦਾ ਦੇਖਣ ਦੇ ਵਿੱਚ ਪ੍ਰੋਬਲਮ ਆ ਰਹੀ ਤੀ ਜੀ, ਜਿਵੇਂ ਮੰਨ ਲਓ ਨੇੜੇ ਤੋਂ ਮੈਨੂੰ ਬਹੁਤ ਪ੍ਰੋਬਲਮ ਤੀ ਜੀ।
ਅੱਛਾ
ਇਹ ਵੀਰ ਜੀ ਮੇਰੇ ਕੋਲ ਆਉਂਦੇ ਜਾਂਦੇ ਤੇ ਜੀ, ਇਹ ਮੈਨੂੰ ਕਹਿੰਦੇ ਯਾਰ ਤੂੰ ਉੱਥੇ ਚੱਲ ਆਪਣੇ ਬਾਹਰ ਨਾ ਵੀ ਆਪਾਂ ਨਿਗਾਹ ਤੇਰੀ ਚੈੱਕ ਕਰਵਾਏ ਆਉਂਦੇ ਹਾਂ।
ਅੱਛਾ, ਠੀਕ ਹੈ,
ਚਲੋ ਇਹਨਾਂ ਦੇ ਅਨੁਸਾਰ ਮੈਂ ਆ ਗਿਆ ਜੀ ਅੱਜ, ਅਤੇ ਅੱਜ ਦਿਖਾਉਂਦੇ ਜੀ ਡਾਕਟਰ ਸਾਹਿਬ ਨੂੰ ਜੀ।
ਠੀਕ ਹੈ। ਕੀ ਪ੍ਰੋਬਲਮ? ਕੀ ਸ਼ੂਗਰ ਹੈ?
ਮੈਨੂੰ ਥੋੜ੍ਹੀ ਛੇ ਕੁ ਮਹੀਨੇ ਤੋਂ ਹੈਗੀ ਹੈ ਜੀ ਸ਼ੂਗਰ।
ਸ਼ੂਗਰ ਦਾ ਧਿਆਨ ਰੱਖੋ।
ਹਾਂ ਜੀ ਹਾਂ, ਕਰਿਆ ਬਾਈ ਕੰਟਰੋਲ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਦੋਵਾਂ ਹੀ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ ਇਸ ਵੇਲੇ haqeeqat TV Punjabi ਦੇ ਉੱਤੇ। ਇਹ ਨੁਸਖਾ ਫਾਰਮੂਲਾ ਦੇਖੋ ਤੁਸੀਂ, ਇਸ ਤਰੀਕੇ ਨਾਲ ਜਿਵੇਂ ਇਹ ਗੁੜੀਆ ਪਾ ਰਹੀ ਹੈ, ਇਸੇ ਤਰੀਕੇ ਨਾਲ ਇਹ ਵੀਹ ਮਿੰਟ ਦੇ ਵਿੱਚ ਇਹਨਾਂ ਦੇ ਵੀ ਵੀਹ ਮਿੰਟ ਵਾਲਾ ਨੁਸਖਾ ਇਹਨਾਂ ਦਾ ਪਾਇਆ ਸੀ। ਤੇ ਉਸ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਆਹੀ ਡ੍ਰੌਪ ਪਾਏ ਸੀ ਜਿਹੜੇ ਤੁਹਾਡੇ ਇਸ ਇਸ ਵੇਲੇ ਪਾ ਰਹੇ ਨੇ, ਜਿਵੇਂ ਗੁੜੀਆ ਪਾ ਰਹੀ ਹੈ, ਐਵੇਂ ਡ੍ਰੌਪ ਪਾਏ ਸੀ।
ਹਾਂਜੀ ਹਾਂਜੀ ਇਸੇ ਇਸੇ ਗੁੜੀਆ ਨੇ ਪਾਈ ਸੀ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ haqeeqat TV Punjabi ਦੇ ਉੱਤੇ। ਹੁਣ ਸਾਡੇ ਨਾਲ ਇੱਕ ਸਾਡਾ ਛੋਟਾ ਵੀਰ ਹੈ, ਉਹਦੇ ਨਾਲ ਵੀ ਅਸੀਂ ਥੋੜੀ ਗੱਲਬਾਤ ਕਰਵਾਵਾਂਗੇ, ਜਿਨ੍ਹਾਂ ਨੂੰ ਸਤਾਰਾਂ ਸਾਲ ਤੋਂ ਐਨਕ ਲੱਗੀ ਹੋਈ ਸੀ ਔਰ ਹੁਣ ਉਹਨਾਂ ਦੇ ਕੀ ਹਾਲਾਤ ਨੇ, ਕਿਸ ਤਰੀਕੇ ਨਾਲ ਉਹਨਾਂ ਦੀ ਕੋਈ ਇੰਪਰੂਵਮੈਂਟ ਹੈ ਜਾਂ ਨਹੀਂ ਹੈ, ਅਸੀਂ ਉਹਨਾਂ ਕੋਲੋਂ ਖੁਦ ਸਮਝਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਪੁੱਤ?
ਸਤਿ ਸ਼੍ਰੀ ਅਕਾਲ। ਅਰਸ਼ਪ੍ਰੀਤ ਸਿੰਘ ਜੀ।
ਅਰਸ਼ਪ੍ਰੀਤ। ਘਰੇ ਵੀ ਇੰਨੀ ਹੌਲੀ ਬੋਲਦੇ ਹੋ? ਘਰੇ ਵੀ ਇੰਨੀ ਹੌਲੀ ਬੋਲਦੇ ਜੀ ਇਹ?
ਨਹੀਂ ਨਹੀਂ, ਵੈਸੇ ਹੀ ਕਰ ਰਹੇ।
ਅੱਛਾ ਅਰਸ਼, ਕੀ ਹੋਇਆ ਸੀ ਪੁੱਤ ਜਦੋਂ ਇੱਥੇ ਆਏ ਸੀ, ਕੀ ਪ੍ਰੋਬਲਮ ਸੀ?
ਅੱਖਾਂ ਸਾਫ਼ ਨਹੀਂ ਸੀ ਦੇਖ।
ਸਾਫ਼ ਨਹੀਂ ਦਿਖਦਾ ਸੀ ਤੇ ਐਨਕ ਲਗਾ ਕੇ ਸਾਫ਼ ਦਿਖਦਾ ਸੀ?
ਹਾਂਜੀ।
ਐਨਕ ਕਿੰਨੇ ਨੰਬਰ ਸੀ?
ਕੋਈ।
ਹੈ? ਸੋ ਮੈਨੂੰ ਲੱਗਦਾ ਥੋੜੇ ਜਿਹੇ ਸੰਗਦੇ ਨੇ, ਸੀ ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲਬਾਤ ਕਰਦੇ। ਕਿੰਨੇ ਨੰਬਰ ਐਨਕ ਹੈ ਭਰਾ ਜੀ? ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਰਣਬੀਰਪੁਰਾ ਪਿੰਡ ਹੈ ਜੀ।
ਅੱਛਾ, ਰਣ ਪਟਿਆਲੇ ਤੋਂ ਹੀ।
ਹਾਂਜੀ।
ਅੱਛਾ, ਕਿੰਨੇ ਨੰਬਰ ਐਨਕ ਹੈ ਬਾਈ ਜੀ ਇਹ?
ਇਹ ਇੱਕੀ ਨੰਬਰ ਹੈ ਜੀ।
ਇੱਕੀ ਨੰਬਰ ਐਨਕ। ਤੁਸੀਂ ਦੇਖੋ ਇਹ ਅਰਸ਼ ਦੇ ਲੱਗੀ ਹੋਈ ਹੈ, ਇੱਕੀ ਨੰਬਰ ਐਨਕ ਹੈਗੀ ਹੈ। ਕਹਿਣ ਨੂੰ ਇੱਕੀ ਨੰਬਰ ਹੈ, ਪਰ ਸਾਨੂੰ ਪਤਾ ਹੈ, ਜਿਨ੍ਹਾਂ ਦੇ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਪਤਾ ਹੈ ਕਿ ਸੰਤਾਪ ਕਿੰਨਾ ਵੱਡਾ ਹੁੰਦਾ ਹੈ। ਇੱਕੀ ਨੰਬਰ ਐਨਕ ਤੁਸੀਂ ਲਗਾਈ ਹੋਈ ਹੈ, ਕਿੰਨੇ ਸਾਲ ਤੋਂ ਲੱਗੀ ਹੋਈ ਹੈ?
ਲੈ ਲੱਗੀ ਨੂੰ ਛੇ ਮਹੀਨੇ ਹੋ ਗਏ ਜੀ।
ਇੱਕੀ ਨੰਬਰ ਨੂੰ ਛੇ ਮਹੀਨੇ ਹੋ ਗਏ।
ਹਾਂਜੀ, ਪਹਿਲਾਂ ਸੱਤ ਨੰਬਰ ਸੀਗੀ।
ਅੱਛਾ, ਪਹਿਲਾਂ ਫਿਰ ਇੰਨੀ ਇੱਕ ਲੱਖ ਤੋਂ ਵੱਧ ਕਿਵੇਂ ਗਈ?
ਇਹਦਾ ਨਾਲ ਆਪਣਾ ਲੈਂਜ ਘੁੰਮਦਾ ਸੀਗਾ, ਫਿਕਸ ਕੀਤਾ ਸੀਗਾ ਗਰੇਵਾਲ ਆਈ ਇੰਸਟੀਚਿਊਟ ਤੇ ਚੰਡੀਗੜ੍ਹ।
ਅੱਛਾ ਅੱਛਾ ਜੀ, ਅੱਛਾ ਜੀ,
ਉਹ ਫਿਕਸ ਕਰਨ ਤੋਂ ਬਾਅਦ ਨੰਬਰ ਵਧ ਗਿਆ ਬਹੁਤ।
ਅੱਛਾ।
ਹਾਂਜੀ।
ਤੇ ਫਿਰ ਹੁਣ ਇੱਥੇ ਆ ਕੇ ਕੀ ਇੰਪਰੂਵਮੈਂਟ ਹੋਈ ਹੈ, ਕੀ ਫਰਕ ਪਿਆ?
ਇੱਥੇ ਆ ਕੇ ਬਹੁਤ ਫਰਕ ਪਿਆ ਜੀ। ਅਸੀਂ ਤੀਜੀ ਵਾਰ ਆਏ ਹਾਂ ਜੀ।
ਅੱਛਾ ਜੀ,
ਤੀਹ ਪਰਸੈਂਟ ਨਿਗਾਹ ਬਣ ਗਈ।
ਤੀਹ ਪਰਸੈਂਟ ਨਿਗਾਹ ਬਣ ਗਈ, ਮਤਲਬ ਨੰਬਰ ਘਟ ਗਿਆ।
ਹਾਂਜੀ। ਨਹੀਂ, ਨੰਬਰ ਤਾਂ ਅਜੇ ਨਹੀਂ ਚੈੱਕ ਨਹੀਂ ਕੀਤਾ। ਵੈਸੇ ਉਹ ਚੈੱਕ ਕਰਦੇ ਆ ਨਾ ਜਿਸ ਤਰ੍ਹਾਂ ਡਾਕਟਰ ਸਾਹਿਬ, ਉਹ ਕਹਿੰਦੇ ਵੀ ਬਣ ਗਈ ਨਿਗਾਹ ਤੀਹ ਪਰਸੈਂਟ।
ਅੱਛਾ, ਤੇ ਹੁਣ ਮਤਲਬ ਜਿਹੜਾ ਨੰਬਰ ਲਗਾਤਾਰ ਵੱਧ ਰਿਹਾ ਸੀ ਉਹ ਰੁਕ ਗਿਆ, ਜਿਹੜਾ ਸੱਤ ਤੋਂ ਛੜੱਪੇ ਮਾਰਦਾ ਹੋਇਆ ਇੱਕੀ ਤੇ ਪਹੁੰਚ ਗਿਆ ਸੀ।
ਹਾਂਜੀ, ਨੰਬਰ ਰੁਕ ਗਿਆ ਜੀ। ਹਾਂਜੀ ਹਾਂਜੀ, ਸਤਾਰਾਂ ਹੋ ਗਿਆ, ਸਤਾਰਾਂ ਤੋਂ ਉੱਨੀ, ਉੱਨੀ ਤੋਂ ਇੱਕੀ।
ਅੱਛਾ, ਹੁਣ ਇੰਨੀ ਇੱਕ ਉਹ ਤੋਂ ਵੱਧ ਮਤਲਬ ਘਟ ਨਹੀਂ ਰਹੀ, ਉਹ ਤੋਂ ਜ਼ਿਆਦਾ ਨਹੀਂ ਘਟ ਰਹੀ।
ਨਹੀਂ, ਹੁਣ ਨਿਗਾਹ ਵਧੀਆ ਬਣ ਰਹੀ ਹੈ ਜੀ।
ਅੱਛਾ, ਹੋਰ ਕੀ ਕੀ ਇੰਪਰੂਵਮੈਂਟ ਤੁਹਾਨੂੰ ਲੱਗਦਾ
ਨਹੀਂ, ਫਿਲਹਾਲ ਤਾਂ ਇਹੀ ਹੈ ਜੀ।
ਫਿਲਹਾਲ ਇਹੀ?
ਹਾਂਜੀ,
ਜੀ,
ਨਿਗਾਹ ਬਣਨੀ ਸਟਾਰਟ ਹੋ ਗਈ ਹੁਣ, ਬਣੀ ਜਾਊਗੀ।
ਮਤਲਬ ਹੁਣ ਬਣਨੀ ਸ਼ੁਰੂ ਹੋ ਗਈ।
ਹਾਂਜੀ, ਕਹਿੰਦੇ ਹੰਡਰਡ ਪਰਸੈਂਟ ਸਹੀ ਹੋਊਗਾ।
ਡਾਕਟਰ ਸਾਹਿਬ ਨੇ ਕੀ ਕਿਹਾ?
ਹਾਂਜੀ ਹਾਂਜੀ, ਕਹਿੰਦੇ ਨੇ ਜੀ।
ਓਕੇ ਜੀ ਜੀ ਚਸ਼ਮਾ ਉਤਰ ਜੂ ਕਹਿੰਦੇ ਨੇ। ਚਲੋ ਅਸੀਂ ਡਾਕਟਰ ਸਾਹਿਬ ਕੋਲੇ ਚਸ਼ਮਾ ਲੈ ਕੇ ਜਾਂਦੇ ਹਾਂ ਤੇ ਉਹਨਾਂ ਕੋਲੋਂ ਉਹਨਾਂ ਕੋਲੋਂ ਹੀ ਪੁੱਛਾਂਗੇ ਅਸੀਂ ਕਿ ਜਿਹੜਾ ਇਹ ਚਸ਼ਮਾ ਹੈ, ਤੁਸੀਂ ਦੇਖੋ ਅਰਸ਼ ਦੇ ਇੱਕੀ ਨੰਬਰ ਦਾ ਚਸ਼ਮਾ ਲੱਗਿਆ ਹੈ। ਉਹਨਾਂ ਦਾ ਜਿਹੜਾ ਆਪਰੇਸ਼ਨ ਹੋਇਆ ਸੀ, ਆਪਰੇਸ਼ਨ ਹੋਣ ਤੋਂ ਬਾਅਦ ਡਾਕਟਰਾਂ ਨੇ ਕਿਹਾ ਸੀ ਕਿ ਆਪਰੇਸ਼ਨ ਠੀਕ ਰਹੇਗਾ, ਪਰ ਆਪਰੇਸ਼ਨ ਹੋਣ ਤੋਂ ਬਾਅਦ ਜਿਹੜੀ ਸੱਤ ਨੰਬਰ ਦਾ ਚਸ਼ਮਾ ਸੀ ਇਹ ਛੇ ਮਹੀਨਿਆਂ ਦੇ ਵਿੱਚ ਵੱਧ ਕੇ ਇੱਕੀ ਨੰਬਰ ਹੋ ਗਿਆ। ਡਾਕਟਰ ਸਾਹਿਬ, ਇਹ ਚਸ਼ਮਾ, ਮੇਰਾ ਪਹਿਲਾ ਸਵਾਲ ਇਹੀ ਹੈ, ਬਹੁਤ ਸਾਰੇ ਲੋਕਾਂ ਦੇ ਲੱਗਿਆ ਹੋਇਆ, ਬਹੁਤ ਸਾਰੇ ਬੱਚਿਆਂ ਦੇ ਲੱਗਿਆ ਹੋਇਆ, ਇਹ ਦੇਖਣ ਨੂੰ ਇੱਕੀ ਨੰਬਰ ਹੈ, ਪਰ ਸਾਨੂੰ ਪਤਾ ਕਿ ਕਿੰਨਾ ਵੱਡਾ ਸੰਤਾਪ ਹੁੰਦਾ ਚਸ਼ਮਾ ਲਗਾ ਕੇ ਛੋਟੇ ਬੱਚੇ ਨੂੰ ਲੱਗਣਾ। ਤੁਸੀਂ ਕਹਿ ਰਹੇ ਹੋ ਕਿ ਉੱਤਰ ਜਾਏਗਾ, ਇੱਕੀ ਨੰਬਰ ਦਾ ਚਸ਼ਮਾ ਸਰ ਇਹ
ਮੈਂ ਨਹੀਂ ਕਹਿ ਰਿਹਾ ਜੀ ਉੱਤਰ ਜਾਏਗਾ, ਇਹ 'ਚ ਦਿਸਦਾ ਨਹੀਂ ਜੀ, ਇੱਕੀ ਨੰਬਰ 'ਚੋਂ ਕੁਛ ਨਹੀਂ ਦਿਖਦਾ।
ਇੱਕੀ ਨੰਬਰ 'ਚੋਂ ਵੀ ਨਹੀਂ ਕੁਝ ਦਿਸਦਾ।
ਨਹੀਂ ਜੀ, ਸਾਹਮਣੇ ਬੈਠੇ ਪੁੱਛ ਸਕਦੇ ਹੋ।
ਅੱਛਾ,
ਕਿਉਂ ਜੀ, ਇਹ ਉਹਨਾਂ ਦੇ ਫਾਦਰ ਸਾਹਿਬ ਹੈ। ਕੁਝ ਦਿਸਦਾ ਜੀ ਇਹਦੇ ਵਿੱਚ?
ਨਾ ਜੀ, ਬਹੁਤ ਨੇੜੇ ਕੁਝ ਲੱਭਦਾ ਹੀ ਨਹੀਂ ਸੀ ਉਹਨੂੰ।
ਹੁਣ ਇਹਦੇ ਵਿੱਚੋਂ ਤੀਹ ਪਰਸੈਂਟ ਦਿਸਣ ਲੱਗਿਆ।
ਇੱਕੀ ਨੰਬਰ ਵਾਲੇ ਚੋਂ।
ਹਾਂਜੀ, ਛੇ ਬਾਈ ਛੱਤੀ ਟੈਕਨੀਕਲੀ ਪੁਆਇੰਟ ਦੇ ਨਾਲ, ਇਹ ਨਹੀਂ ਜ਼ਬਾਨੀ ਕਲਾਮੀ ਚਾਨਣ ਵੱਧ ਗਿਆ ਜੀ ਨਿਗਾਹ ਨਿਗਾਹ, ਉਹ ਨਿਗਾਹ ਨਹੀਂ, ਜਿਹੜੀ ਟੈਕਨੀਕਲੀ ਪੁਆਇੰਟ ਦੇ ਨਾਲ ਦੱਸ ਰਿਹਾ ਮੈਂ। ਛੇ ਬਾਈ ਛੱਤੀ ਪੱਚੀ ਪਰਸੈਂਟ ਮੰਨਦੇ, ਪੱਚੀ ਤੀਹ ਪਰਸੈਂਟ ਉਹ ਹੁਣ ਦਿਸਣ ਲੱਗਿਆ।
ਠੀਕ ਹੈ, ਠੀਕ ਹੈ।
ਤੇ
ਜਿਹੜੀ ਲਗਾ ਇਹ ਘਟਣੀ ਕਿਉਂ ਸ਼ੁਰੂ ਹੋ ਜਾਂਦੀ ਜੀ ਨਿਗਾਹ?
ਨਿਗਾਹ ਘਟਣ ਦੇ ਤਾਂ ਕਈ ਕਾਜ਼ ਨੇ, ਅਨੇਕਾਂ ਇਹਦੇ ਅਨੇਕਾਂ ਕਾਰਨ ਨੇ, ਪਰ ਇਸ ਬੱਚੇ ਨੂੰ ਗਲੂਕੋਮਾ ਸੀ ਅੱਜ ਤੋਂ ਸਤਾਰਾਂ ਸਾਲ ਤੋਂ, ਸਤਾਰਾਂ ਸਾਲ ਤੋਂ ਲੈ ਕੇ ਨਾ ਕੋਈ ਦੁਨੀਆ ਦਾ ਇਲਾਜ ਨਹੀਂ ਛੱਡਿਆ, ਕੋਈ ਦੁਨੀਆ ਦਾ ਹਸਪੀਟਲ ਨਹੀਂ ਛੱਡਿਆ ਜਿੱਥੋਂ ਇਹਨਾਂ ਇਲਾਜ ਨਹੀਂ ਕਰਾਇਆ।
ਉਹ ਕਹਿੰਦੇ ਜੀ ਆਪਰੇਸ਼ਨ ਕਰਵਾਇਆ ਸੀ ਅਸੀਂ। ਅੱਛਾ, ਠੀਕ ਹੈ,
ਸਾਰੇ ਡਾਕਟਰ ਸਾਹਿਬਾਨਾਂ ਨੇ ਆਪਣੀ ਪੂਰੀ ਤਨਦੇਹੀ ਨਾਲ, ਮਨ ਨਾਲ ਇਹਨਾਂ ਦੀ ਇਲਾਜ ਕੀਤਾ, ਪਰ ਪਰਮਾਤਮਾ ਨੂੰ ਨਹੀਂ ਠੀਕ ਲੱਗੀ ਇਹ ਗੱਲ, ਨਹੀਂ ਇਲਾਜ ਹੋਇਆ, ਦਿਨੋਂ ਦਿਨ ਘਟਦੀ ਗਈ ਜਦੋਂ ਨਿਗਾਹ। ਹੁਣ ਆਏ ਨੇ, ਇਹ ਤੁਹਾਨੂੰ ਮਹੀਨਾ ਹੋ ਗਿਆ ਕਿ ਨਹੀਂ ਅਸੀਂ,
ਤੀਸਰੀ ਵਾਰ ਆਏ ਆ ਜੀ।
ਜਾਣੀ ਕਿ ਮਹੀਨਾ ਇੱਕ ਹੋਇਆ ਜੇ, ਪੰਦਰਾਂ ਪੰਦਰਾਂ ਦਿਨਾਂ ਬਾਅਦ ਤਿੰਨ ਵਾਰੀ ਬੁਲਾਇਆ ਸੀ।
ਠੀਕ ਹੈ,
ਤੇ ਇਸ ਬੱਚੇ ਦਾ ਮੈਂ ਇਲਾਜ ਫ੍ਰੀ ਕਰੂੰਗਾ, ਕੋਈ ਪੈਸਾ ਨਹੀਂ ਲੱਗੇਗਾ।
ਕੋਈ ਪੈਸਾ ਨਹੀਂ ਲੈਣਾ। ਠੀਕ ਕਹਿ ਰਹੇ ਨੇ ਡਾਕਟਰ ਸਾਹਿਬ। ਕਿੰਨੇ ਕੁ ਤੁਸੀਂ ਡਾਕਟਰਾਂ ਕੋਲ ਗਏ ਹੋ?
ਅਸੀਂ ਤਾਂ ਬਹੁਤ।
ਇਹ ਕਹਿੰਦੇ ਜੀ ਬਹੁਤ ਥਾਂ ਤੇ ਜਾ ਕੇ ਆਪਰੇਸ਼ਨ, ਬਹੁਤ ਥਾਂ ਤੇ ਜਾ ਕੇ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਇਹ ਦੋ ਸਾਲ ਦਾ ਸੀ ਜਦੋਂ ਦਾ ਇਸ ਤਰ੍ਹਾਂ ਲੈ ਕੇ ਫਿਰ ਰਿਹਾ ਇਹਨੂੰ। ਅੱਜ ਉੱਨੀ ਸਾਲ ਦਾ ਹੋ ਗਿਆ, ਸਤਾਰਾਂ ਸਾਲ ਹੋ ਗਏ ਜੀ। ਤੇ ਅਸੀਂ ਕੋਈ ਜਿੱਥੇ ਦੱਸਦੇ ਸੀ ਉੱਥੇ ਹੀ ਜਾਂਦੇ ਸੀ।
ਹੋਇਆ ਕਿਸੇ ਕੁਝ ਪਤਾ ਲੱਗਿਆ?
ਨਹੀਂ, ਇਹ ਨਹੀਂ, ਬਚਪਨ ਤੋਂ ਹੀ।
ਬਚਪਨ ਦੀ ਪ੍ਰੋਬਲਮ।
ਬਚਪਨ ਤੋਂ ਦੋ ਸਾਲ ਦਾ ਸੀਗਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਬਚਪਨ ਵਾਲੇ ਇੱਕ ਇਹ ਵੀ ਹੈਗੇ ਨੇ ਤੇ ਬਚਪਨ ਵਾਲੇ ਇੱਕ ਸਾਨੂੰ ਇੱਕ ਜੰਮੂ 'ਚ, ਅ, ਸ਼ਰਮਾ ਜੀ ਵੀ ਮਿਲੇ ਸੀ, ਅਸ਼ੋਕ ਸ਼ਰਮਾ ਜੀ, ਉਹਨਾਂ ਦਾ ਬੇਟਾ। ਉਹਨਾਂ ਨੂੰ ਤੁਹਾਡੇ ਹਿਸਾਬ ਨਾਲ ਕੀ ਟੈਕਨੀਕਲ ਪ੍ਰੋਬਲਮ ਸੀ?
ਉਹਨਾਂ ਦੇ ਨੇਚਰਲੀ ਘੱਟ ਸੀ ਵਿਜ਼ਨ ਬਚਪਨ ਤੋਂ ਹੀ।
ਠੀਕ ਹੈ,
ਉਹ ਛੋਟਾ ਹੁੰਦਾ ਇੱਧਰ ਉੱਧਰ ਤੁਰਿਆ ਫਿਰਦਾ ਡਿੱਗ ਪੈਂਦਾ ਸੀ।
ਠੀਕ ਹੈ,
ਕੁਦਰਤੀ ਫਿਰ ਇੱਕ ਦਿਨ ਕੋਠੇ 'ਤੇ ਚੜ੍ਹ ਗਿਆ, ਕੋਠੇ ਤੋਂ ਡਿੱਗ ਪਿਆ, ਫਿਰ ਉਹ ਵੀ ਇੱਕ ਕੌਜ ਬਣ ਗਿਆ ਉਹਦਾ, ਨਿਗਾਹ ਘੱਟ ਹੁੰਦਾ।
ਠੀਕ ਹੈ,
ਪਰ ਉਹਨਾਂ ਵੀ ਬਹੁਤ ਇਲਾਜ ਕਰਿਆ। ਵੈਸੇ ਉਹ ਮੁੰਡਾ ਟੈਕਨੀਸ਼ੀਅਨ ਆ, ਲੈਬ ਟੈਕਨੀਸ਼ੀਅਨ ਆ, ਅਤੇ ਬਟ ਐਨਕ 'ਚੋਂ ਵੀ ਨਹੀਂ ਦਿਸਦਾ ਸੀ ਉਹਨਾਂ ਨੂੰ, ਐਨਕ 'ਚੋਂ ਇੱਕ ਅੱਖ 'ਚੋਂ ਦਿਸਦਾ ਸੀ।
ਹਾਂਜੀ ਹਾਂਜੀ, ਠੀਕ ਹੈ। ਹੁਣ ਤਾਂ ਕਹਿ ਰਹੇ ਜੀ ਐਨਕ ਚੋਂ ਅੱਸੀ ਪਰਸੈਂਟ ਨੱਬੇ ਪਰਸੈਂਟ, ਉਹਦੇ ਪਿਓ ਨਾਲੋਂ ਵੱਧ ਹੋ ਗਈ ਨਿਗਾਹ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ। ਹੁਣ ਉਹਨਾਂ ਦਾ ਇਹ ਰਿਜ਼ਲਟ ਹੈ ਅਤੇ ਇਹਨਾਂ ਦਾ ਇਹ ਰਿਜ਼ਲਟ ਆ, ਇਹ ਦੋਨੋਂ ਪੇਸ਼ੈਂਟ ਸਾਹਮਣੇ ਆ।
ਠੀਕ ਹੈ। ਅੱਛਾ, ਜੇਕਰ ਤੁਹਾਡੇ ਕੋਲ ਲਗਾਤਾਰ ਇਹਨਾਂ ਨੇ ਜਿਹੜਾ ਅ, ਜਿਹੜਾ ਇਲਾਜ ਕਰਵਾਇਆ ਤੇ ਇੱਕ ਦਿਨ ਇਸ ਤਰ੍ਹਾਂ ਦਾ ਆ ਸਕਦਾ ਕਿ ਐਨਕ ਉਤਰੇਗੀ?
ਬਿਲਕੁਲ ਨਹੀਂ ਜੀ।
ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਇਹ ਹੋਊਗਾ ਵੀ ਆਪਣਾ ਕਿਰਿਆ ਕਰਮ ਕਰਦਾ ਫਿਰੂਗਾ, ਕਿਰਿਆ ਆਪਦੀ ਸੋਧਦਾ ਰਹੂਗਾ, ਐਨਕ ਦੇ ਵਿੱਚ ਦੀ ਦਿਸਦਾ ਰਹੂਗਾ।
ਠੀਕ ਹੈ, ਠੀਕ ਹੈ,
ਇੰਨੀ ਕੁ ਆਪਾਂ ਉਮੀਦ ਰੱਖ ਸਕਦੇ ਹਾਂ।
ਠੀਕ।
ਇਹ ਨਹੀਂ ਵੀ ਇਹ ਐਨਕ ਉਤਰ ਜੂ ਜਾਂ ਬਿਲਕੁਲ ਐਨਕ ਚੋਂ ਸੌ ਪਰਸੈਂਟ ਦਿਸਣ ਲੱਗ ਜੂ, ਇਹ ਵੀ ਨਹੀਂ ਹੋ ਸਕਦਾ।
ਨਹੀਂ, ਤੁਸੀਂ ਤਾਂ ਬਹੁਤ ਵਾਰ ਇਹ ਗੱਲ ਕਹੀ ਹੈ, ਪਰ ਬੁੜੀਆਂ ਕਹਿੰਦੇ ਨੇ ਵੀ ਡਾਕਟਰ ਸਾਹਿਬ ਨੇ ਮੈਨੂੰ ਦਵਾਈ ਨਹੀਂ ਦਿੱਤੀ ਸੀ, ਕਹਿ ਤਾ ਸੀ ਵੀ ਬੇਬੇ ਹੁਣ ਨਹੀਂ ਦਵਾਈ ਬਣਦੀ ਤੇ ਮੈਂ ਠੀਕ ਹੋ ਗਈ।
ਦਵਾਈ ਤਾਂ ਮੈਂ ਇਹਨਾਂ ਨੂੰ ਵੀ ਜਵਾਬ ਦਿੱਤਾ ਸੀ ਨਹੀਂ ਠੀਕ ਹੋ ਸਕਦਾ, ਪਰ ਫਿਰ ਮੈਂ ਕਿਹਾ ਚੱਲ, ਇਹ ਕਹਿੰਦੇ ਅਸੀਂ ਸਾਰੀ, ਮੈਂ ਕਿਹਾ ਪੀ ਜੀ ਆਈ ਜਾਓ, ਆਂਦੇ ਅਸੀਂ ਪੀ ਜੀ ਆਈ ਜਾ ਆਏ।
ਅੱਛਾ,
ਫਿਰ ਇਹਨਾਂ ਦਾ ਕੀ ਇਲਾਜ ਇਸ ਗੱਲ ਦਾ? ਉਹ ਕਹਿੰਦੇ ਅਸੀਂ ਆਏ ਹਾਂ, ਸਾਨੂੰ ਕਿਸੇ ਨੇ ਭੇਜਿਆ ਵੀ ਇੱਕ ਵਾਰੀ ਤੁਸੀਂ ਉੱਥੇ ਜਾ ਕੇ ਵੇਖੋ। ਇਹਨਾਂ ਦੇ ਪਿੰਡ ਦਾ ਉਮੀਦ ਕੀ ਰੱਖ ਸਕਦੇ ਆ ਜੀ ਇਹਦੇ 'ਚੋਂ, ਦੱਸੋ ਮੈਨੂੰ।
ਮਤਲਬ ਤੁਹਾਨੂੰ ਵੀ ਉਮੀਦ ਨਹੀਂ ਸੀ। ਹੂੰ
ਜੇ ਆਪਾਂ ਲਾ ਲਈਏ ਚੋਂ ਆਪਾਂ ਨੂੰ ਅੱਖ ਨਹੀਂ ਨਜ਼ਰ ਆਉਂਦੀ ਆਪਣੀ, ਚੱਕਰ ਆਉਣ ਲੱਗ ਜਾਂਦੇ ਆ, ਤੇ ਇਹਦੀ ਉਮੀਦ ਕੀ ਰੱਖਾਂਗੇ? ਇੱਕੀ ਨੰਬਰ ਚਸ਼ਮਾ ਮੰਨ ਲਓ ਕਿਹੜੀ ਕਿਤਾਬ 'ਚ ਲਿਖਿਆ ਠੀਕ ਹੋ ਜਾਊਗਾ, ਠੀਕ ਹੈ। ਅਸੀਂ ਇਹ ਉਮੀਦ ਮਾਲਕ ਦੀ ਵੱਡੀ ਕਿੱਡੀ ਰਹਿਮਤ ਹੈ ਵੀ ਇਹਦੇ ਵਿੱਚੋਂ ਦਿਸਣ ਲੱਗ ਜੇ, ਠੀਕ ਹੈ।
ਠੀਕ ਗੱਲ ਹੈ, ਠੀਕ ਗੱਲ ਹੈ
ਸਤਾਰਾਂ ਸਾਲ ਦੀ ਪ੍ਰੋਬਲਮ ਜੇ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਸੋਲਵ ਹੁੰਦੀ ਨਜ਼ਰ ਆਉਂਦੀ ਹੈ ਤੇ ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ?
ਜੀ। ਜੀ
ਉਹ ਵੀ ਬਿਨਾਂ ਕਿਸੇ ਇੰਜੈਕਸ਼ਨ ਤੋਂ, ਬਿਨਾਂ ਕਿਸੇ ਆਪਰੇਸ਼ਨ ਤੋਂ, ਸਿਰਫ ਆਈ ਡ੍ਰੌਪਸ ਪਾ ਕੇ, ਠੀਕ ਹੈ ਜੀ।
ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਅ, ਬਾਪੂ ਜੀ ਸਾਨੂੰ ਮਿਲੇ ਸੀ ਇੱਥੇ, ਟ੍ਰੀਟਮੈਂਟ ਕਿਹੜੀ ਕਿਹੜੀਆਂ ਬਿਮਾਰੀਆਂ ਦੀਆਂ ਅੱਖਾਂ ਨਾਲ ਸੰਬੰਧ ਨੇ ਜਿਹੜੀਆਂ ਉਹ ਤੁਸੀਂ ਕਰਦੇ ਹੋ?
ਸਿਰਫ ਚਿੱਟੇ ਮੋਤੀਏ ਤੋਂ ਇਲਾਵਾ ਹਰ ਤਰ੍ਹਾਂ ਦੀ ਪ੍ਰੋਬਲਮ ਹੈ, ਉਹਦੇ ਵਿੱਚ ਆਪਾਂ ਕੋਸ਼ਿਸ਼ ਕਰ ਸਕਦੇ ਹਾਂ।
ਠੀਕ ਹੈ, ਜਿਵੇਂ ਕਿ ਜਿਵੇਂ ਕਿ
ਜਿਵੇਂ ਕਿ ਗਲੂਕੋਮਾ ਹੋ ਗਿਆ, ਕਾਲਾ ਮੋਤੀਆ ਹੋ ਗਿਆ, ਪਰਦਿਆਂ ਦੀ ਪ੍ਰੋਬਲਮ, ਪਰਦੇ ਕਮਜ਼ੋਰ ਹੋਣ, ਪਰਦੇ ਕਿਸੇ ਦੇ ਸੁੰਗੜ ਗਏ ਹੋਣ, ਉਹਨਾਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਵੇਂ ਸ਼ੂਗਰ ਦੇ ਕਾਰਨ ਨਿਗਾਹ ਘੱਟ ਹੋ ਜਾਂਦੀ ਆ, ਇਹਨਾਂ ਚੀਜ਼ਾਂ ਜਿਹਨਾਂ ਦੇ ਇੰਜੈਕਸ਼ ਇੰਜੈਕਸ਼ਨ ਲੱਗਦੇ ਆ, ਅਤੇ ਆਪਣੇ ਕੋਲ ਇਹੋ ਜਿਹੇ ਮਰੀਜ਼ ਜਿਨ੍ਹਾਂ ਦੇ ਇੰਜੈਕਸ਼ਨ, ਐਕਸੀਡੈਂਟ ਵਾਲੇ ਵੀ, ਇੰਜੈਕਸ਼ਨ ਲੱਗਣ ਵਾਲੇ ਵੀ, ਜਿਨ੍ਹਾਂ ਦੇ ਇੰਜੈਕਸ਼ਨ ਪਰ ਮੰਥ ਲੱਗਦੇ ਹੀ ਲੱਗਦੇ ਆ, ਪਰ ਹੁਣ ਉਹੀ ਡਾਕਟਰ ਉਹਨਾਂ ਨੂੰ ਕਹਿੰਦੇ ਤੁਹਾਡੇ ਹੁਣ ਇੰਜੈਕਸ਼ਨ ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ। ਐਕਸੀਡੈਂਟ ਵਾਲੇ ਵੀ ਹੈਗੇ ਨੇ? ਠੀਕ ਹੈ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜੀ
ਇੱਕ ਦੋ ਹੋਰ ਇੱਕ ਦੋ ਹੋਰ ਗੱਲਾਂ ਨੇ ਜੀ। ਕਈ ਗਰੰਟੀ ਮੰਗਦੇ ਆ, ਕੋਈ ਗਰੰਟੀ ਨਹੀਂ, ਕੋਈ ਵਾਰੰਟੀ ਨਹੀਂ।
ਜੀ ਜੀ
ਅਗਰ ਕਿਸੇ ਨੇ ਕੋਸ਼ਿਸ਼ ਕਰਨੀ ਚਾਹਵੇ ਤਾਂ ਉਹ ਆ ਸਕਦਾ। ਕਈ ਹੁਣ ਸਾਨੂੰ ਜੇ ਦੂਸਰੀ ਗੱਲ ਆ, ਜੇ ਮੈਂ ਪੈਸੇ ਇਕੱਠੇ ਕਰਨੇ ਹੋਣ, ਔਨਲਾਈਨ ਸੌ ਡੇਢ ਸੌ ਫੋਨ ਰੋਜ਼ ਆਉਂਦਾ ਵੀ ਔਨਲਾਈਨ ਦਵਾਈ ਭੇਜ ਦਿਓ, ਪੇਮੈਂਟ ਪਹਿਲਾਂ ਪਾਉਣੇ ਆ। ਦਵਾਈ ਕਿਹੜੀ ਦੇਵਾਂ ਉਹਨਾਂ ਨੂੰ?
ਮੈਨੂੰ ਸਮਝ ਤਾਂ ਲੱਗੇ ਵੀ ਉਹ ਦਵਾਈ ਕਿਹੜੀ ਮੰਗਦੇ ਨੇ, ਜਾਂ ਮੈਨੂੰ ਸਮਝ ਹੋਵੇ ਮੈਂ ਦਵਾਈ ਕਿਹੜੀ ਦੇ ਸਕਦਾ ਜਦੋਂ ਮੈਂ ਵੇਖਿਆ ਹੀ ਨਹੀਂ ਪੇਸ਼ੈਂਟ ਨੂੰ। ਠੀਕ ਹੈ, ਸਾਡੇ ਲੋਕਾਂ ਨੂੰ ਇੱਕ ਇਹ ਬਹੁਤ ਵੱਡੀ ਪ੍ਰੋਬਲਮ ਸਾਹਮਣੇ ਆ ਰਹੀ ਆ ਵੀ ਜਿਹੜੇ ਆਨਲਾਈਨ ਭੇਜ ਦਿਓ ਜੀ, ਪੈਸੇ ਦੇ ਦਿੰਦੇ, ਪੈਸੇ ਠੀਕ ਹੈ ਤੁਹਾਡੇ ਕੋਲ ਹੈਗੇ,
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਬਿਨਾਂ ਮਰੀਜ਼ ਨੂੰ ਚੈੱਕ ਕੀਤਿਆਂ ਮੈਡੀਸਨ ਨਹੀਂ ਦੇ ਸਕਦੇ।
ਨਹੀਂ ਦੇ ਸਕਦੇ, ਨਹੀਂ ਦੇਵਾਂਗੇ, ਕੋਈ ਵੀ ਹੋਵੇ।
ਠੀਕ ਹੈ,
ਹੁਣ ਕਈ ਵਾਰ ਕੋਈ ਆਈ ਪੀ ਐਸ ਆਈ ਏ ਐਸ ਆ ਜਾਂਦੇ ਨੇ, ਮੈਂ ਕਿਹਾ ਜੀ ਜੀ ਆਇਆਂ ਨੂੰ, ਪ੍ਰਸ਼ਾਦਾ ਪਾਣੀ ਛਕੋ, ਚਾਹ ਛਕੋ, ਨਾਲ ਲੰਗਰ ਚੱਲਦਾ, ਠੀਕ ਹੈ ਜੀ। ਪਰ ਜਿਹੜੀ ਚੀਜ਼ ਨੂੰ ਆਪਾਂ ਵੇਖਿਆ ਨਹੀਂ ਉਹ ਨਹੀਂ, ਉਹ ਸੌਰੀ ਉਹਦੇ ਵਾਸਤੇ, ਠੀਕ ਹੈ। ਪੇਸ਼ੈਂਟ ਲਿਆਓ, ਸਾਨੂੰ ਪਤਾ ਲੱਗੇ ਪੇਸ਼ੈਂਟ ਨੂੰ ਆਹ ਪ੍ਰੋਬਲਮ ਹੈ, ਆਪਾਂ ਉਹਨੂੰ ਕਿਹੜੀ ਦਵਾਈ ਦੇ ਸਕਦੇ ਹਾਂ। ਉਸੇ ਹਿਸਾਬ ਨਾਲ ਫਿਰ ਪਹਿਲੇ ਦਿਨ ਤੋਂ ਆਪਾਂ ਨੂੰ ਪਤਾ ਲੱਗ ਜੂ ਵੀ ਇਹਨੂੰ ਦਵਾਈ ਦੇਣੀ ਹੈ ਜਾਂ ਨਹੀਂ, ਅੱਗੇ ਆਪਾਂ ਟਰੀਟਮੈਂਟ ਚਲਾਉਣਾ ਹੈ ਜਾਂ ਨਹੀਂ ਚਲਾਉਣਾ ਹੈ।
ਠੀਕ ਹੈ
ਅਤੇ ਉਸ ਤੋਂ ਬਾਅਦ ਇੱਕ ਦੂਸਰਾ, ਜਿਵੇਂ ਆਪਣੇ ਬਿਰਧ ਆਸ਼ਰਮ ਨੇ ਜੀ,
ਜੀ,
ਜਾਂ ਕੋਈ ਵੀ ਸੰਸਥਾ ਚਲਾਉਂਦੇ ਆ, ਉਹਨਾਂ ਦੇ ਵਿੱਚ ਕੋਈ ਗਰੀਬ, ਆਮ ਗਰੀਬ ਹੀ ਹੋਣਗੇ ਜੀ, ਜਿਹਨੂੰ ਉੱਥੇ ਛੱਡ ਕੇ ਗਿਆ ਚਲਾ ਕੋਈ ਮਾਂ ਪਿਓ ਨੂੰ ਬਿਰਧ ਆਸ਼ਰਮ ਦੇ ਵਿੱਚ, ਉਹਨਾਂ ਦਾ ਇਲਾਜ ਮੈਂ ਹੰਡਰਡ ਪਰਸੈਂਟ ਫ੍ਰੀ ਕਰੂੰਗਾ ਅਗਰ ਮੇਰੀ ਉਹ ਗੱਲ ਸੁਣਦੇ ਆ ਤੇ ਜਦੋਂ ਮਰਜ਼ੀ ਟਾਈਮ ਲੈ ਕੇ ਪਰ ਆ ਸਕਦੇ ਆ।
ਠੀਕ ਹੈ, ਠੀਕ ਹੈ,
ਅਤੇ ਉਸ ਤੋਂ ਬਾਅਦ ਕਿਸਾਨ ਜੋ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਦਾ ਇਲਾਜ ਬਿਲਕੁਲ ਫ੍ਰੀ ਹੈ।
ਠੀਕ ਹੈ,
ਦੇਸ਼ ਦੇ ਜੋ ਫੌਜੀ ਜਵਾਨ, ਉਹਨਾਂ ਦਾ ਪਰਿਵਾਰ ਕੋਈ ਸ਼ਹੀਦ ਹੋਇਆ ਜਿਨ੍ਹਾਂ ਦਾ, ਉਹਨਾਂ ਦਾ ਬਿਲਕੁਲ ਫ੍ਰੀ ਹੈ। ਕੋਈ ਮੌਜੂਦਾ ਜਾਂ ਕੋਈ ਵੀ ਸਿੱਖ ਕੌਮ ਲਈ ਜਿਹੜਾ ਸ਼ਹੀਦ ਹੋਇਆ ਉਹਨਾਂ ਦਾ, ਕੋਈ ਮੁਸਲਮਾਨ ਹੈ, ਹਿੰਦੂ, ਉਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਕਿਸੇ ਵੀ ਧਰਮ ਦਾ ਕੋਈ ਵੀ ਸ਼ਹੀਦ ਆ ਕੇ ਪੂਰਾ ਪਰਿਵਾਰ ਆਪਾਂ ਉਹਦਾ ਇਲਾਜ ਬਿਲਕੁਲ ਫ੍ਰੀ ਕਰਾਂਗੇ, ਠੀਕ ਹੈ, ਜਦੋਂ ਮਰਜ਼ੀ ਆ ਸਕਦਾ, ਮੋਸਟ welcome.
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ Haqeeqat TV Punjabi ਤੇ, ਬਹੁਤ ਲੋਕ ਹੈਗੇ ਨੇ ਜਿਹੜੇ ਇੱਥੇ ਆਏ ਹੋਏ ਨੇ, ਅਸੀਂ ਤੁਹਾਨੂੰ ਉਹਨਾਂ ਦੀਆਂ ਪ੍ਰੋਬਲਮਾਂ ਦੱਸੀਆਂ ਨੇ। ਡਾਕਟਰ ਸੂਦ ਜੀ ਨੇ ਸਾਡੇ ਨਾਲ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਹਾਲ ਚਾਲ? ਠੀਕ ਠਾਕ?
ਬਸ ਠੀਕ ਹੈ ਜੀ, ਬਹੁਤ ਵਧੀਆ ਜੀ।
ਅੱਛਾ ਡਾਕਟਰ ਸਾਹਿਬ, ਕੀ ਚੈੱਕ ਕਰਦੇ ਹੋ ਤੁਸੀਂ ਇੱਥੇ?
ਦੇਖੋ,
ਮਤਲਬ ਕਹਿਣ ਦਾ ਸਵਾਲ ਇਹ ਵੀ ਕੀ ਚੈੱਕ ਕਰਕੇ ਤੁਸੀਂ ਅੱਗੇ ਭੇਜਦੇ ਹੋ ਮਰੀਜ਼?
ਅੱਛਾ ਦੇਖੋ ਜੀ, ਸ਼ੁਰੂ 'ਚ ਸ਼ੁਰੂਆਤੀ ਦੇ ਜਦੋਂ ਆਪਾਂ ਸਟਾਰਟ ਕਰਦੇ ਹਾਂ, ਉਦੋਂ ਤਾਂ ਪਹਿਲਾਂ ਕਿਸੇ ਪੇਸ਼ੈਂਟ ਨੂੰ ਜਿਹੜੀ ਹੈ ਕੋਈ ਪੁਰਾਣੀ ਬਿਮਾਰੀ ਜਿਹੜੀ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਜਾਂ ਕੋਈ ਐਪੀਲੈਪਸੀ ਦੀ ਬਿਮਾਰੀ ਹੈ, ਜਾਂ ਕੋਈ ਗਿਰ ਗਿਆ ਹੈਗਾ, ਕੋਈ ਟਰੋਮਾ ਹੋ ਗਿਆ, ਆਈ ਇੰਜਰੀ ਹੈ ਕੋਈ, ਠੀਕ ਹੈ, ਆਈਜ਼ ਦੇ ਵਿੱਚ ਕੋਈ ਪਟਾਕਾ ਪੈ ਗਿਆ, ਜਾਂ ਕੋਈ ਟੈਕਨੀਕਲ ਜਿਹੜੀ ਹੈਗੀ ਪ੍ਰੋਬਲਮ ਆ ਗਈ ਉਸਨੂੰ ਕੋਈ, ਤਾਂ ਅਸੀਂ ਉਹ ਪਹਿਲਾਂ ਹਿਸਟਰੀ ਲੈ ਕੇ ਚੈੱਕ ਕਰਦੇ ਹਾਂ, ਉਹਦਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਜਿਹੜਾ ਹੈਗਾ ਲੈਵਲ ਦੇਖਦੇ ਹਾਂ, ਕਿਉਂਕਿ ਇਹ ਸਾਰੀਆਂ ਬਿਮਾਰੀਆਂ ਜਿਵੇਂ ਸ਼ੂਗਰ ਹੈਗੀ, ਬਲੱਡ ਪ੍ਰੈਸ਼ਰ ਹੈਗੀ, ਇਹਨਾਂ ਦਾ ਅੱਖਾਂ ਦੇ ਉੱਪਰ ਸਿੱਧਾ ਸਿੱਧਾ ਸਭ ਤੋਂ ਜ਼ਿਆਦਾ ਪ੍ਰਭਾਵ ਹੈ ਅਤੇ ਅੱਖਾਂ ਦੇ ਪ੍ਰੈਸ਼ਰ ਦੇ ਉੱਪਰ ਵੀ ਬਲੱਡ ਪ੍ਰੈਸ਼ਰ ਦਾ ਜਿਵੇਂ ਬਹੁਤ ਜ਼ਿਆਦਾ ਪ੍ਰਭਾਵ ਹੈ। ਅੱਛਾ, ਇਸ ਤੋਂ ਇਲਾਵਾ ਵੀ ਜਿਹੜੀ ਕਈ ਬਿਮਾਰੀਆਂ ਹੈਗੀਆਂ, ਜਿਵੇਂ ਆਪਣਾ ਅੰਧਰਾਤਾ ਹੈਗਾ, ਠੀਕ ਹੈ ਜੀ, ਰੰਗਾਂ ਦੀ ਪਹਿਚਾਣ ਨਾ ਹੋਣੀ ਪੂਰਾ, ਇਹ ਸਾਰੀਆਂ ਬਿਮਾਰੀਆਂ ਕਈ ਵਾਰ ਹੈਰੀਡਿਟੀ ਵੀ ਹੁੰਦੀਆਂ ਜਾਂ ਬਚਪਨ ਤੋਂ ਹੀ ਹੁੰਦੀਆਂ ਹੈਗੀਆਂ ਜਿਹੜੀਆਂ, ਇਸ ਦਾ ਆਪਾਂ ਪਹਿਲਾਂ ਚੈੱਕ ਕਰਕੇ ਉਸ ਤੋਂ ਬਾਅਦ ਪੂਰੀ ਤਰੀਕੇ ਨਾਲ ਦੇਖ ਕੇ ਵੀ ਇਹਨੂੰ ਕੀ ਪ੍ਰੋਬਲਮ ਹੈਗੀ, ਕਿੰਨੇ ਸਾਲਾਂ ਤੋਂ ਕੋਈ ਆਪਰੇਸ਼ਨ ਕਰਵਾਇਆ ਨਹੀਂ ਕਰਵਾਇਆ, ਉਹਦਾ ਕੀ ਇਫੈਕਟ ਪਿਆ ਇਸ 'ਤੇ, ਠੀਕ ਹੈ ਜੀ। ਤੇ ਕੋਈ ਤੇਲ ਕਹਿੰਦੇ ਜਿਵੇਂ ਤੇਲ ਪਾਇਆ ਹੋਇਆ ਸੀਗਾ, ਇੰਜੈਕਸ਼ਨ ਲਗਵਾਏ ਹੋਏ ਸੀਗੇ, ਉਹਦਾ ਕੀ ਪ੍ਰਭਾਵ ਪਿਆ, ਕਿੰਨੀ ਦੇਰ ਪ੍ਰਭਾਵ ਰਿਹਾ, ਸਾਰੀ ਹਿਸਟਰੀ ਦੱਸ ਕੇ ਫਿਰ ਆਪਾਂ ਮਰੀਜ਼ ਨੂੰ ਅੱਗੇ ਭੇਜਦੇ ਹਾਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਸੂਦ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੇ ਮਰੀਜ਼ ਹੈਗੇ ਨੇ ਇੱਥੇ ਆਏ ਹੋਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੇ ਗਿਣਵਾਈਆਂ ਨੇ, ਜਿਨ੍ਹਾਂ ਦਾ ਟ੍ਰੀਟਮੈਂਟ, ਜਿਨ੍ਹਾਂ ਦਾ ਇਲਾਜ ਹੈਗਾ ਇੱਥੇ ਉਹ ਕੀਤਾ ਜਾਂਦਾ। ਇੱਕ ਵਾਰ ਫੇਰ ਦੱਸ ਦਈਏ ਕਿ ਡਾਕਟਰ ਸਾਹਿਬ ਨੇ ਅੱਜ ਬਹੁਤ ਵੱਡੀ ਇੱਕ ਗੱਲ ਵੀ ਕਹੀ। ਉਹਨਾਂ ਦਾ ਕਹਿਣਾ ਕਿ ਬਿਰਧ ਆਸ਼ਰਮ ਦੇ ਵਿੱਚ ਜਿਹੜੇ ਵੀ ਬਜ਼ੁਰਗ ਰਹਿੰਦੇ ਨੇ ਜਾਂ ਕੋਈ ਵੀ ਸ਼ਖਸ ਜਿਹੜਾ ਬਿਰਧ ਆਸ਼ਰਮ ਦੇ ਵਿੱਚ ਇਸ ਵੇਲੇ ਰਹਿ ਰਿਹਾ, ਉਹਨਾਂ ਦਾ ਇਲਾਜ, ਉਹਨਾਂ ਦਾ ਟ੍ਰੀਟਮੈਂਟ ਇੱਥੇ ਬਿਲਕੁਲ ਮੁਫਤ ਕੀਤਾ ਜਾਏਗਾ। ਫੌਜੀ ਜਵਾਨ ਹੈਗੇ ਨੇ, ਉਹਨਾਂ ਦਾ ਪਰਿਵਾਰ ਹੈਗਾ, ਸ਼ਹੀਦ ਫੌਜੀ ਜਵਾਨਾਂ ਦੇ ਪਰਿਵਾਰਾਂ ਦਾ ਇੱਥੇ ਇਲਾਜ ਹੈਗਾ ਜਿਹੜਾ ਉਹ ਮੁਫਤ ਕੀਤਾ ਜਾਏਗਾ। ਆਪਣੀ ਕੌਮ ਖਾਤਰ ਸ਼ਹੀਦ ਹੋਣ ਵਾਲੇ ਜਿਹੜੇ ਇੱਥੇ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜੇਕਰ ਕੋਈ ਇੱਥੇ ਆਉਂਦਾ ਤਾਂ ਉਹਨਾਂ ਦਾ ਇਲਾਜ ਵੀ ਫ੍ਰੀ ਕੀਤਾ ਜਾਏਗਾ। ਕਿਸੇ ਨੂੰ ਕੈਂਸਰ ਹੈ, ਕੈਂਸਰ ਪੇਸ਼ੈਂਟ ਦਾ ਵੀ ਇਲਾਜ ਇੱਥੇ ਫ੍ਰੀ ਕੀਤਾ ਜਾਂਦਾ, ਏਡਜ਼ ਵਾਲੇ ਦਾ ਵੀ ਫ੍ਰੀ ਕੀਤਾ ਜਾਂਦਾ। ਬਹੁਤ ਸਾਰੀਆਂ ਅੱਜ ਗੱਲਾਂ ਹੈਗੀਆਂ ਨੇ ਜਿਹੜੇ ਡਾਕਟਰ ਸਾਹਿਬ ਨੇ ਸਾਡੇ ਨਾਲ ਕੀਤੀਆਂ ਨੇ ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇੱਥੇ ਮਰੀਜ਼ ਆਉਂਦੇ ਨੇ ਤੇ ਉਹਨਾਂ ਨੂੰ ਜਿਹੜਾ ਜ਼ਰੀਆ ਹੈਗਾ ਪਰਮਾਤਮਾ ਨੇ ਬਣਾ ਰੱਖਿਆ। ਸੋ ਫਿਲਹਾਲ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਤੁਹਾਡੇ ਤੋਂ ਜ਼ਿਆਦਾ ਹੋਰ ਕੋਈ ਨਹੀਂ ਸਮਝ ਸਕਦਾ ਕਿ ਕਿਸ ਬੰਦੇ ਨੂੰ ਇਸ ਵੀਡੀਓ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਉਸ ਨਾਲ ਇਹ ਵੀਡੀਓ ਜਿਹੜਾ ਜਿਹੜੀ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।